ਅਸੀਂ ਸਾਰੀ ਜ਼ਿੰਦਗੀ ਪੈਸਾ ਕਮਾਉਣ ਲਈ ਮਿਹਨਤ ਕਰਦੇ ਹਾਂ। ਅਸੀਂ ਰੋਜ਼ ਮਿਹਨਤ ਕਰਦੇ ਹਾਂ ਪੈਸੇ ਲਈ, ਤੇ ਪੈਸਾ ਕੀ ਕਰਦਾ? ਐਸ਼, ਆਰਾਮ, ਰੋਜ਼ ਸੁੱਤਾ ਪਿਆ ਬਾਈ, ਠੀਕ ਆ, ਬੰਦਾ ਮਿਹਨਤ ਕਰੀ ਜਾਂਦਾ, ਮੈਂ ਤਾਂ ਇਹਦੀ ਜੇਬ 'ਚ ਸੁੱਤਾ ਪਿਆ ਜਾਂ ਇਹਦੇ ਬੈਂਕ 'ਚ ਸੁੱਤਾ ਪਿਆ ਜਾਂ ਕਿਤੇ ਨਾ ਕਿਤੇ ਸੁੱਤਾ ਪਿਆ। ਪਰ ਜਿਹੜੇ ਇਨਵੈਸਟਰ ਹੈ ਨਾ, ਉਹ ਕਹਿੰਦੇ ਨਹੀਂ, ਇਹ ਚੀਜ਼ ਗਲਤ ਹੈ, ਪੈਸੇ ਤੂੰ ਵਿਹਲਾ ਨਹੀਂ ਬਹਿ ਸਕਦਾ, ਤੈਨੂੰ ਕੰਮ ਤੇ ਲੱਗਣਾ ਪਊਗਾ। ਪੈਸੇ ਨੂੰ ਚੱਕਦੇ ਆ, ਕਿਸੇ ਕੰਪਨੀ 'ਚ ਇਨਵੈਸਟ ਕਰਦੇ ਆ। ਉੱਥੇ ਪੈਸਾ ਕੀ ਕਰਦਾ? ਮਿਹਨਤ ਪੈਸੇ ਦੀ ਲੱਗਦੀ ਹੈ ਦਿਹਾੜੀ, ਠੀਕ ਹੈ, ਪੈਸਾ ਕੰਮ ਕਰ ਰਿਹਾ। ਐਗਜ਼ਾਮਪਲ ਦੇ ਰੂਪ 'ਚ ਦੱਸਦਾ। ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਹੈ ਡਾਕਟਰ ਜਗਮੀਤ ਸਿੰਘ ਤੇ ਆਪਣੇ ਚੈਨਲ ਦਾ ਨਾਮ ਹੈ Jagmeet Valuation Trading. ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਨੀ ਹੈ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ financial freedom ਕਿਵੇਂ ਪਾ ਸਕਦੇ ਹਾਂ, ਜਾਂ ਕਹਿ ਲਓ ਕਿ ਆਰਥਿਕ ਆਜ਼ਾਦੀ ਕਿਵੇਂ ਪਾ ਸਕਦੇ ਹਾਂ। ਜਿੰਨੇ ਵੀ ਵੀਰ ਮੇਰੀ ਇਹ ਵੀਡੀਓ ਦੇਖ ਰਹੇ ਹੋਣਗੇ, ਹਰ ਇੱਕ ਦਾ ਸੁਪਨਾ ਹੋਏਗਾ ਕਿ ਸਾਡੀ ਜ਼ਿੰਦਗੀ ਦੇ ਵਿੱਚ ਘੱਟੋ ਘੱਟ ਇੰਨਾ ਪੈਸਾ ਹੋਵੇ ਜਿਹਦੇ ਨਾਲ ਸਾਡੀ ਜ਼ਿੰਦਗੀ ਦੀਆਂ ਮੁਸ਼ਕਲਾਂ ਦੂਰ ਹੋ ਜਾਣ, ਸਾਡੀ ਜ਼ਿੰਦਗੀ ਦੇ ਸ਼ੌਂਕ ਪੂਰੇ ਹੋ ਜਾਣ, ਜਾਂ ਕਹਿ ਲਓ ਕਿ ਸਾਡੀ ਜ਼ਿੰਦਗੀ ਦੀ ਸਾਨੂੰ ਆਜ਼ਾਦੀ ਮਿਲ ਜੇ, ਅਸੀਂ ਆਪਣੀ ਮਰਜ਼ੀ ਨਾਲ ਜ਼ਿੰਦਗੀ ਨੂੰ ਜੀ ਸਕੀਏ। ਬਟ ਨੜਿੰਨਵੇਂ ਪਰਸੈਂਟ ਲੋਕ ਇਸ ਚੀਜ਼ 'ਚ ਫੇਲ ਹੋ ਜਾਂਦੇ ਆ। ਕਿਉਂ ਫੇਲ ਹੋ ਜਾਂਦੇ ਆ? ਕਿਉਂਕਿ ਉਹਨਾਂ ਨੂੰ ਸਹੀ ਰਾਸਤੇ ਦਾ ਨਹੀਂ ਪਤਾ ਕਿ financial freedom ਕਿਵੇਂ ਅਚੀਵ ਕੀਤੀ ਜਾਂਦੀ ਹੈ। ਫਿਰ ਇਹ financial freedom ਅਚੀਵ ਕਿਵੇਂ ਕੀਤੀ ਜਾਂਦੀ ਹੈ? ਇੱਥੇ ਤੁਹਾਨੂੰ ਨਾ ਵੈਰਨ ਬਫੇਟ ਦੀ ਇੱਕ ਲਾਈਨ ਦੱਸਦਾ। ਵੈਰਨ ਬਫੇਟ ਕੀ ਕਹਿੰਦੇ ਨੇ? ਵੈਰਨ ਬਫੇਟ ਕਹਿੰਦੇ ਨੇ, "If you don't find a way to make money while you sleep, you will work until you die." ਮਤਲਬ ਕਿ ਜੇ ਸੁੱਤੇ ਪਏ ਤੁਸੀਂ ਪੈਸਾ ਕਮਾਉਣਾ ਨਹੀਂ ਸਿੱਖਦੇ, ਤਾਂ ਤੁਸੀਂ ਮੌਤ ਤੱਕ ਸਾਰੀ ਜ਼ਿੰਦਗੀ ਕੰਮ ਕਰਦੇ ਰਹੋਗੇ, ਠੀਕ ਹੈ ਜੀ। ਕਦੇ ਵੀ financial freedom ਤੁਹਾਨੂੰ ਨਹੀਂ ਮਿਲੇਗੀ। ਸਾਰੀ ਜ਼ਿੰਦਗੀ ਮਿਹਨਤ ਕਰਦੇ ਰਹਿ ਜਾਓਗੇ, ਮੌਤ ਵੀ ਹੋ ਜਾਏਗੀ, ਪਰ financial freedom ਕਦੇ ਵੀ ਨਹੀਂ ਮਿਲੇਗੀ, ਠੀਕ ਹੈ ਜੀ। ਹੁਣ financial freedom ਅਸੀਂ ਪਾ ਕਿਵੇਂ ਸਕਦੇ ਹਾਂ? Financial freedom ਦੀ ਹੀ ਆਪਾਂ ਅੱਗੇ ਗੱਲ ਕਰਨੀ ਹੈ। ਇਹਦੇ 'ਚ ਆਪਾਂ ਗੱਲ ਕਰਾਂਗੇ, ਰੋਬਰਟ ਕਰਬੀ ਦੀ ਇੱਕ ਬੁੱਕ ਹੈ ਜਿਹਦਾ ਨਾਮ ਹੈ ਦਾ ਕੈਸ਼ ਫਲੋ ਕੁਆਡਰੈਂਟ। ਉਹਨਾਂ ਨੇ ਇੱਕ ਹੋਰ ਬੁੱਕ ਲਿਖੀ ਹੋਈ ਹੈ Rich Dad and Poor Dad, ਜਿਹੜੀ ਬੜੀ ਪਪੂਲਰ ਹੋਈ ਹੈ। ਬਟ ਇਹ ਸੈਕਿੰਡ ਬੁੱਕ ਹੈ ਜਿਹਦੇ ਵਿੱਚ ਆਪਾਂ ਦੋ ਕੈਟਾਗਰੀ ਦੇ ਲੋਕਾਂ ਨੂੰ ਦੇਖਾਂਗੇ, ਜਿਹੜੇ ਇੱਕ ਲੋਕ financial freedom ਪਾ ਲੈਂਦੇ ਆ, ਇੱਕ ਲੋਕ ਜਿਹੜੇ financial freedom ਨਹੀਂ ਪਾਉਂਦੇ। ਅਸੀਂ ਨਹੀਂ ਪਾਉਣ ਵਾਲਿਆਂ 'ਚ ਆਉਣੇ ਆ, ਸਾਨੂੰ ਪਾਉਣ ਵਾਲਿਆਂ 'ਚ ਆਉਣਾ ਪਏਗਾ। ਕਿਵੇਂ ਆਉਣਾ, ਉਹਦੀ ਗੱਲ ਅੱਗੇ ਕਰਾਂਗੇ। ਤੁਹਾਨੂੰ ਟੋਟਲੀ ਰੋਬਰਟ ਕਰਬੀ ਦੀ ਬੁੱਕ ਨੂੰ ਐਕਸਪਲੇਨ ਕਰਾਂਗਾ ਤੇ ਤੁਹਾਨੂੰ ਬੜੀ ਹੀ ਐਜੂਕੇਸ਼ਨ ਮਿਲੇਗੀ, ਜ਼ਿੰਦਗੀ ਦਾ ਇੱਕ ਲੈਸਨ ਮਿਲੇਗਾ, ਅਸਲ ਵਿੱਚ ਇਹ financial freedom ਪਾਈ ਕਿਵੇਂ ਜਾ ਸਕਦੀ ਹੈ। ਹੁਣ ਕੁਐਸਚਨ ਆਉਂਦਾ ਹੈ ਕਿ financial freedom ਹੈ ਕੀ? ਜੇ ਮੈਂ ਇੱਥੇ ਆਪਣੇ ਵੀਰਾਂ ਨੂੰ ਸਵਾਲ ਪੁੱਛਾਂ ਨਾ ਕਿ ਵੀਰੇ, ਤੁਹਾਨੂੰ ਕਿੰਨਾ ਪੈਸਾ ਚਾਹੀਦਾ ਹੈ ਫਾਈਨੈਂਸ਼ੀਅਲੀ ਫ੍ਰੀ ਹੋਣ ਲਈ, ਤਾਂ ਹਰ ਇੱਕ ਵੀਰ ਦਾ ਅਲੱਗ-ਅਲੱਗ ਆਨਸਰ ਹੋਏਗਾ। ਕੋਈ ਕਹੇਗਾ ਕਿ ਮੈਂ ਇੱਕ ਕਰੋੜ ਰੁਪਏ ਕਮਾ ਲਾਂ, ਮੈਂ ਫਾਈਨੈਂਸ਼ੀਅਲੀ ਫ੍ਰੀ ਹੋ ਜਾਵਾਂਗਾ। ਕੋਈ ਕਹੇਗਾ ਮੈਂ ਦਸ ਕਰੋੜ ਕਮਾ ਲਾਂ, ਮੈਂ ਫਾਈਨੈਂਸ਼ੀਅਲੀ ਫ੍ਰੀ ਹੋ ਜਾਵਾਂਗਾ। ਕੋਈ ਕਹੇਗਾ ਸੌ ਸੌ ਕਰੋੜ ਕਮਾ ਲਾਂ, ਕੋਈ ਕਹੇਗਾ ਹਜ਼ਾਰ ਕਰੋੜ ਕਮਾ ਲਾਂ, ਸ਼ਾਇਦ ਕੋਈ ਲੱਖਾਂ ਵਿੱਚ ਸੋਚੇ, ਠੀਕ ਹੈ। ਹਰ ਇੱਕ ਦਾ ਡਿਫਰੈਂਟ ਡਿਫਰੈਂਟ ਗੋਲ ਹੋਏਗਾ। ਬਟ ਇੱਕ ਚੀਜ਼ ਦੱਸਣਾ ਚਾਹੁੰਦਾ ਕਿ ਇਹ ਜਿਹੜੇ ਗੋਲ ਹੈ ਨਾ, ਕਦੇ ਵੀ ਸਟੇਬਲ ਨਹੀਂ ਰਹਿੰਦੇਗੇ। ਐਗਜ਼ਾਮਪਲ ਦੇ ਰੂਪ 'ਚ ਦੱਸਦਾ। ਫੋਰ ਐਗਜ਼ਾਮਪਲ, ਜੇ ਮੇਰਾ ਗੋਲ ਹੋਵੇ ਕਿ ਮੈਂ ਦਸ ਕਰੋੜ ਰੁਪਈਆ ਕਮਾਉਣਾ ਚਾਹੁੰਦਾ ਜੋ ਮੈਨੂੰ financial freedom ਦੇ ਦੇ, ਜਿਸ ਦਿਨ ਮੈਂ ਦਸ ਕਰੋੜ ਤੱਕ ਦਸ ਕਰੋੜ ਤੱਕ ਪਹੁੰਚਾਂਗਾ ਨਾ ਜੀ, ਉਹ ਗੋਲ ਅੱਗੇ ਸ਼ਿਫਟ ਹੋ ਜਾਏਗਾ। ਉਹ ਦਸ ਕਰੋੜ ਤੋਂ ਸ਼ਾਇਦ ਵੀਹ ਕਰੋੜ ਤੇ ਚਲਾ ਜਾਵੇ। ਸੋ ਇਹ ਗੋਲ ਕਦੇ ਵੀ ਅਚੀਵ ਨਹੀਂ ਕੀਤੇ ਜਾਂਦੇ, ਇਹ ਗੋਲ ਗਾਂਹ ਦੀ ਗਾਂਹ ਵੱਧਦੇ ਜਾਂਦੇ ਆ। ਤੁਸੀਂ ਇਹ ਗੋਲਸ ਨੂੰ ਕਦੇ ਵੀ financial freedom ਨਹੀਂ ਮੰਨ ਸਕਦੇ। ਫਿਰ ਕੁਐਸਚਨ ਆਉਂਦਾ ਕਿ financial freedom ਫਿਰ ਹੈ ਕੀ?
Financial freedom ਦੀ ਅਸਲ ਡੈਫੀਨੇਸ਼ਨ ਹੈ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਇੰਨਾ ਪੈਸਾ ਹੋਵੇ ਜਿਹਦੇ ਨਾਲ ਤੁਹਾਡੇ ਜ਼ਿੰਦਗੀ ਦੀਆਂ ਸਾਰੀਆਂ ਲੋੜਾਂ ਪੂਰੀਆਂ ਹੋ ਸਕਣ ਬਿਨਾਂ ਤੁਹਾਡੀ ਕੋਈ ਐਫਰਟ ਕੀਤੇ, ਜਿਹਦੇ ਨਾਲ ਤੁਹਾਡੇ ਜ਼ਿੰਦਗੀ ਦੇ ਸਾਰੇ ਐਕਸਪੈਂਸ ਪੂਰੇ ਹੋ ਸਕਣ ਬਿਨਾਂ ਤੁਹਾਡੀ ਜ਼ਿੰਦਗੀ ਦੀ ਕੋਈ ਮਿਹਨਤ ਕੀਤੇ। ਠੀਕ ਹੈ ਜੀ। ਤੁਸੀਂ ਆਪਣੀ ਜ਼ਿੰਦਗੀ 'ਚ ਘੁੰਮਣਾ ਚਾਹੁੰਦੇ ਹੋ, ਬਾਹਰਲੇ ਮੁਲਕ ਜਾਣਾ ਚਾਹੁੰਦੇ ਹੋ, ਪਰਿਵਾਰ ਨਾਲ ਟਾਈਮ ਦੇਣਾ ਚਾਹੁੰਦੇ ਹੋ, ਕਿਤੇ ਹੋਰ ਜਾਣਾ ਚਾਹੁੰਦੇ ਹੋ, ਠੀਕ ਹੈ, ਕੁਛ ਨਾ ਕੁਛ ਲਾਈਫ 'ਚ ਕਰਨਾ ਚਾਹੁੰਦੇ ਹੋ, ਆਪਣੇ ਸ਼ੌਂਕ ਪੂਰੇ ਕਰਨੇ ਚਾਹੁੰਦੇ ਹੋ, ਪਰ ਪਿੱਛੇ ਜਿਹੜੇ ਤੁਹਾਡੀ ਜ਼ਿੰਦਗੀ ਦੇ ਖਰਚੇ ਨੇ ਉਹ ਸਾਰੇ ਤੁਹਾਡੀ ਮਿਹਨਤ ਤੋਂ ਬਿਨਾਂ ਪੂਰੇ ਹੁੰਦੇ ਰਹਿਣ, ਉਹਨੂੰ ਕਹਿੰਦੇ ਆ financial freedom. ਆਪਣੇ ਵੀਰਾਂ ਦੇ ਦਿਮਾਗ 'ਚ ਸਹੀ ਡੈਫੀਨੇਸ਼ਨ ਹੋਣੀ ਚਾਹੀਦੀ ਹੈ financial freedom ਦੀ ਕਿ ਤੁਹਾਡੀ ਜ਼ਿੰਦਗੀ ਦੇ ਖਰਚੇ ਬਿਨਾਂ ਤੁਹਾਡੀ ਐਫਰਟ ਤੋਂ ਪੂਰੇ ਹੋਣ, ਉਹ ਹੁੰਦੇ ਆ financial freedom. ਫਿਰ ਹੁਣ ਇੱਥੇ ਗੱਲ ਆਉਂਦੀ ਹੈ ਕਿ financial freedom ਅਚੀਵ ਕਿਵੇਂ ਕਰਨੀ ਹੈ, ਆਪਾਂ ਉਸੇ ਦੀ ਗੱਲ ਕਰਨੀ ਹੈ। ਪਰ ਉੱਥੋਂ ਇੱਕ ਪਹਿਲਾਂ ਇੱਕ ਗੱਲ ਹੋਰ ਕਰ ਲਾਂ। ਕੁਛ ਲੋਕ ਇੱਦਾਂ ਦੇ ਹੁੰਦੇ ਨੇ ਜੋ ਇਹ ਕਹਿੰਦੇ ਨੇ ਕਿ ਪੈਸਾ ਹੀ ਜ਼ਿੰਦਗੀ ਦੇ ਵਿੱਚ ਸਭ ਕੁਛ ਨਹੀਂ ਹੁੰਦਾ ਗਾ। ਮੈਂ ਉਹਨਾਂ ਦੀ ਗੱਲ ਨਾਲ ਸਹਿਮਤ ਹਾਂ ਕਿ ਪੈਸਾ ਜ਼ਿੰਦਗੀ ਦੇ ਵਿੱਚ ਸਭ ਕੁਛ ਨਹੀਂ ਹੁੰਦਾ, ਬਟ ਇੱਕ ਚੀਜ਼ ਦੱਸਣੀ ਚਾਹੁੰਦਾ, ਪੈਸਾ ਜ਼ਿੰਦਗੀ ਦੇ ਵਿੱਚ ਬਹੁਤ ਕੁਛ ਵੀ ਹੁੰਦਾ। ਪੈਸਾ ਅਜਿਹੀ ਚੀਜ਼ ਹੈ ਸਾਡੀ ਜ਼ਿੰਦਗੀ ਦੀਆਂ ਕਈ ਮੁਸ਼ਕਲਾਂ ਨੂੰ ਹੱਲ ਕਰ ਦਿੰਦਾ। ਕਿਉਂਕਿ ਦੇਖੋ, ਸਾਡੀ ਜ਼ਿੰਦਗੀ ਇਕੱਲਾ ਪੈਸਾ ਹੀ ਨਹੀਂ, ਪਰ ਅਸਲ ਵਿੱਚ ਜਿੰਨੇ ਵੀ ਵੀਰ ਮੇਰੀ ਵੀਡੀਓ ਦੇਖ ਰਹੇ ਆ, ਅਸੀਂ ਸਾਰੇ ਉਲਝੇ ਤਾਂ ਪੈਸੇ ਪਿੱਛੇ ਹੀ ਰਹੇ ਆ ਨਾ। ਜਿਸ ਦਿਨ ਅਸੀਂ ਪੈਸੇ ਦੀ ਦੌੜ ਵਿੱਚੋਂ ਬਾਹਰ ਆ ਜਾਈਏ, financial ਫ੍ਰੀ ਹੋ ਜਾਈਏ, ਤਾਂ ਸਾਡੇ ਕੋਲ ਇੰਨਾ ਟਾਈਮ ਬਚੇਗਾ ਕਿ ਅਸੀਂ ਆਪਣੀ ਜ਼ਿੰਦਗੀ ਦੀਆਂ ਬਾਕੀ ਮੁਸ਼ਕਲਾਂ ਨੂੰ ਟਾਈਮ ਦੇ ਸਕਾਂਗੇ, ਬਾਕੀ ਚੀਜ਼ਾਂ ਨੂੰ ਹੱਲ ਕਰ ਪਾਵਾਂਗੇ, ਠੀਕ ਹੈ, ਆਪਣੇ ਪਰਿਵਾਰ ਨੂੰ ਟਾਈਮ ਦੇ ਸਕਦੇ ਹਾਂ। ਬਟ ਉਹਦੇ ਲਈ ਸਾਨੂੰ ਸਭ ਤੋਂ ਮੇਨ ਮੁਸ਼ਕਲ ਹੈ ਜਿਹੜੀ ਪੈਸੇ ਦੀ, ਉਹਦਾ ਹੱਲ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਉਹਦੇ ਲਈ ਸਾਨੂੰ ਫਾਈਨੈਂਸ਼ੀਅਲੀ ਫ੍ਰੀ ਹੋਣਾ ਪਏਗਾ। ਸੋ ਹੁਣ ਗੱਲ ਕਰਦੇ ਹਾਂ ਕਿ financial freedom ਕਿਵੇਂ ਅਚੀਵ ਕੀਤੀ ਜਾਂਦੀ ਹੈ। Financial freedom ਅਚੀਵ ਕਰਨ ਲਈ ਤੁਹਾਨੂੰ ਦੋ ਕੈਟੈਗਰੀਜ਼ ਚੋਂ ਇੱਕ ਕੈਟੈਗਰੀ ਸਿਲੈਕਟ ਕਰਨੀ ਪਏਗੀ, ਜਿਹਦੀ ਮੈਂ ਹੁਣੇ ਗੱਲ ਕਰਨ ਜਾ ਰਿਹਾ। ਦੋ ਕੈਟੈਗਰੀਜ਼ ਕਿਹੜੀਆਂ ਨੇ? ਰੋਬਰਟ ਕਰਬੀ ਕਹਿੰਦੇ ਨੇ ਦੁਨੀਆ 'ਚ ਚਾਰ ਤਰ੍ਹਾਂ ਦੇ ਲੋਕ ਨੇ ਜਿਹੜੇ ਪੈਸਾ ਕਮਾਉਂਦੇ ਨੇ। ਪਹਿਲੇ ਇੰਪਲੋਏ, ਇੰਪਲੋਏ ਕੌਣ ਹੁੰਦੇ ਆ? ਜਿਹੜੇ ਜੌਬ ਕਰਦੇ ਆ। ਦੂਸਰੇ ਸੈਲਫ ਇੰਪਲੋਇਡ, ਸੈਲਫ ਇੰਪਲੋਇਡ ਕੌਣ ਹੁੰਦੇ ਨੇ? ਜਿਹੜੇ ਛੋਟਾ ਮੋਟਾ ਕਾਰੋਬਾਰ ਕਰਦੇ ਨੇ। ਤੀਸਰੇ ਬਿਜ਼ਨਸਮੈਨ, ਬਿਜ਼ਨਸਮੈਨ ਕੌਣ ਨੇ? ਜਿਹੜੇ ਇੱਕ ਸਿਸਟਮ ਨੂੰ ਰਨ ਕਰਕੇ ਪੈਸਾ ਕਮਾਉਂਦੇ ਆ। ਇਨਵੈਸਟਰ ਕੌਣ ਨੇ? ਜਿਹੜੇ ਆਪਣਾ ਪੈਸਾ ਇਨਵੈਸਟ ਕਰਕੇ ਪੈਸਾ ਕਮਾਉਂਦੇ ਨੇ, ਠੀਕ ਹੈ। ਇਹ ਚਾਰ ਤਰ੍ਹਾਂ ਦੇ ਲੋਕ ਹੀ ਨੇ ਜਿਹੜੇ ਦੁਨੀਆ ਵਿੱਚ ਪੈਸਾ ਕਮਾਉਂਦੇ ਨੇ। ਬਟ ਆਪਾਂ ਇਹਨਾਂ ਨੂੰ ਦੋ ਕੈਟੈਗਰੀ ਵਿੱਚ ਰੱਖਾਂਗੇ, ਜੌਬ ਕਰਨ ਵਾਲੇ ਤੇ ਸੈਲਫ ਇੰਪਲੋਇਡ ਪਹਿਲੀ ਕੈਟੈਗਰੀ 'ਚ, ਦੂਸਰੀ ਕੈਟੈਗਰੀ 'ਚ ਰੱਖਾਂਗੇ ਆਪਾਂ ਬਿਜ਼ਨਸਮੈਨ ਤੇ ਇਨਵੈਸਟਰ, ਠੀਕ ਹੈ ਜੀ। ਹੁਣ ਇੱਕ ਚੀਜ਼ ਦੱਸਦਾ ਤੁਹਾਨੂੰ, ਦੁਨੀਆ ਦੇ ਵਿੱਚ ਜੌਬ ਕਰਨ ਵਾਲੇ ਤੇ ਸੈਲਫ ਇੰਪਲੋਇਡ ਪਚਾਨਵੇਂ ਪਰਸੈਂਟ ਲੋਕ ਨੇ, ਠੀਕ ਹੈ, ਬਟ ਦੁਨੀਆ ਦਾ ਸਿਰਫ ਪੰਜ ਪਰਸੈਂਟ ਪੈਸਾ ਇਹਨਾਂ ਲੋਕਾਂ ਕੋਲੇ ਆ, ਠੀਕ ਹੈ ਜੀ। ਬਟ ਦੁਨੀਆ ਵਿੱਚ ਜਿਹੜੇ ਪੰਜ ਪਰਸੈਂਟ ਲੋਕ ਬਿਜ਼ਨਸਮੈਨ ਤੇ ਇਨਵੈਸਟਰ ਨੇ, ਇਹਨਾਂ ਕੋਲ ਦੁਨੀਆ ਦਾ ਪਚਾਨਵੇਂ ਪਰਸੈਂਟ ਪੈਸਾ। ਕਿਉਂ ਇਹਨਾਂ ਕੋਲ ਪੈਸਾ ਹੈ? ਕਿਉਂਕਿ ਇਹਨਾਂ ਕੋਲ ਸਕਿੱਲਸ ਨੇ, ਇਹਨਾਂ ਕੋਲ ਸਹੀ ਰਾਸਤਾ ਹੈ financial freedom ਵੱਲ ਜਾਣ ਦਾ, ਠੀਕ ਹੈ ਜੀ। ਇਹਨਾਂ ਲੋਕਾਂ ਕੋਲ ਕਦੇ ਵੀ financial freedom ਵੱਲ ਜਾਣ ਦਾ ਰਾਸਤਾ ਨਹੀਂ। ਆਪਾਂ ਡਿਫਰੈਂਸ ਦੀ ਗੱਲ ਕਰਾਂਗੇ, ਡਿਫਰੈਂਸ ਕੀ ਹੈ ਇਹਨਾਂ ਚਾਰਾਂ 'ਚ। ਕੈਟੈਗਰੀਜ਼ ਦੀ ਗੱਲ ਕਰਾਂਗੇ, ਅਸੀਂ ਕਿਹੜੀ ਕੈਟੈਗਰੀ 'ਚ ਰਹਿ ਰਹੇ ਹਾਂ ਤੇ ਸਾਨੂੰ ਉੱਧਰ ਜਾਣ ਦੀ ਕਿਉਂ ਕਿਉਂ ਲੋੜ ਹੈ। ਹੁਣ ਦੇਖੋ, ਦੋਨੋਂ ਕੈਟੈਗਰੀ ਦੇ ਲੋਕ ਨੇ, ਚਾ ਭਾਵੇਂ ਚਾਰੋਂ ਗਿਣ ਲਓ, ਭਾਵੇਂ ਦੋ ਕੈਟੈਗਰੀਜ਼ ਗਿਣ ਲਓ, ਚਾਰੋਂ ਜਿਹੜੇ ਲੋਕ ਨੇ, ਚਾਰ ਤਰ੍ਹਾਂ ਦੇ ਲੋਕ ਨੇ, ਇਹ ਚਾਰੋਂ ਇੱਕ ਚੀਜ਼ ਕਹਿੰਦੇ ਆ ਕਿ ਵਕਤੀ ਪੈਸਾ ਹੈ, ਟਾਈਮ is the money.
ਬਟ ਦੋਵਾਂ ਕੈਟਾਗਰੀ ਦਾ ਇਹਨੂੰ ਵੇਖਣ ਦਾ ਨਜ਼ਰੀਆ ਅਲੱਗ ਹੈ। ਕਿਵੇਂ ਅਲੱਗ ਹੈ? ਪਹਿਲੇ ਤਾਂ ਆ ਗਏ ਜੌਬ ਕਰਨ ਵਾਲੇ। ਆਪਾਂ ਕੱਲੀ ਕੱਲੀ ਚੀਜ਼ ਨੂੰ ਡਿਫਾਈਨ ਕਰਦੇ ਹਾਂ। ਜੌਬ ਕਰਨ ਵਾਲੇ ਕੀ ਕਰਦੇ ਨੇ? ਜੌਬ ਕਰਨ ਵਾਲਾ ਬੰਦਾ ਹੁੰਦਾ ਕੌਣ ਹੈ? ਜਿਹੜਾ ਕਿਸੇ ਦੇ ਅੰਡਰ ਕੰਮ ਕਰਦਾ, ਠੀਕ ਹੈ। ਫੋਰ ਐਗਜ਼ਾਮਪਲ, ਕੋਈ ਡਾਕਟਰ, ਕੋਈ ਨਰਸ, ਕੋਈ ਆਰਮੀ ਮੈਨ ਜਾਂ ਕੋਈ ਕਿਤੇ ਵੀ ਪ੍ਰਾਈਵੇਟ ਜੌਬ ਕਰਦਾ। ਜਦੋਂ ਤੁਸੀਂ ਕਿਸੇ ਦੇ ਅੰਡਰ ਕੰਮ ਕਰਦੇ ਹੋ, ਨੌਕਰੀ ਕਰਦੇ ਹੋ, ਉਹਨੂੰ ਕਹਿ ਦਿੰਦੇ ਆ ਜੌਬ। ਉੱਥੇ ਤੁਸੀਂ ਇੱਕ EMPLOYEE ਹੁੰਦੇ ਹੋ, ਠੀਕ ਹੈ ਜੀ। ਹੁਣ ਇਹ ਬੰਦਾ ਕੀ ਕਰਦਾ ਪੈਸੇ ਕਮਾਉਣ ਲਈ? ਇਹ ਬੰਦਾ ਆਪਣਾ ਟਾਈਮ ਵੇਚ ਕੇ ਪੈਸੇ ਕਮਾਉਂਦਾ। ਜਿਹੜਾ ਬੰਦਾ ਵੀ ਜੌਬ ਕਰਦਾ, ਉਹਨੂੰ ਕੋਈ ਟਾਈਮ ਤੋਂ ਜਾਣਾ ਪੈਂਦਾ, ਲਗਭਗ ਨੌ ਤੋਂ ਪੰਜ ਸ਼ਾਮ ਨੂੰ ਜੌਬ, ਜਿਵੇਂ ਸਵੇਰ ਨੌ ਗਿਆ, ਪੰਜ ਗਿਆ, ਉਹ ਆਪਣਾ ਇੱਕ ਟਾਈਮ ਦਿੰਦਾ, ਫਿਰ ਉਹਨੂੰ ਉਸ ਟਾਈਮ ਦੇ ਪੈਸੇ ਮਿਲਦੇ ਆ, ਠੀਕ ਹੈ। ਉਹ ਬੰਦਾ ਆਪਣੇ ਟਾਈਮ ਵੇਚ ਕੇ ਪੈਸਾ ਕਮਾਉਂਦਾ। ਸੋ ਜੌਬ ਕਰਨ ਵਾਲਾ ਕੀ ਕਹਿੰਦਾ? Time is the money, so sell the time to earn the money. ਇਹ ਲੋਕ ਆਪਣਾ ਟਾਈਮ ਵੇਚ ਕੇ ਪੈਸਾ ਕਮਾਉਂਦੇ ਨੇ ਜੌਬ ਕਰਨ ਵਾਲੇ। ਦੂਸਰਾ ਕੀ ਹੈ? ਦੂਸਰਾ ਪੁਆਇੰਟ ਕੀ ਹੈ? ਜਿਹੜਾ ਕੀ ਹੈ, ਇਹ ਕਿਸੇ ਦੇ ਅੰਡਰ ਕੰਮ ਕਰਦੇ, ਆਪ ਦਾ ਕੰਮ ਨਹੀਂ ਕਰਦੇ। ਤੀਸਰਾ ਜਿਹੜਾ ਮੇਨ ਪੁਆਇੰਟ ਸੀਗਾ ਕਿ ਇਹਨਾਂ ਦਾ ਜਿਹੜਾ ਟਾਈਮ ਹੈ ਨਾ, ਉਹ ਲਿਮਟਿਡ ਟਾਈਮ ਹੁੰਦਾ। ਇਹ ਇੱਕ ਟਾਈਮ ਜ਼ੋਨ 'ਚ ਹੀ ਰਹਿ ਸਕਦੇ, ਆਪਦੇ ਟਾਈਮ ਨੂੰ ਵਧਾ ਨਹੀਂ ਸਕਦੇ, ਠੀਕ ਹੈ, ਪਹਿਲੇ ਜੌਬ ਕਰਨ ਵਾਲੇ। ਫਿਰ ਆ ਗਏ ਦੂਸਰੇ ਸੈਲਫ ਇੰਪਲੋਇਡ। ਸੈਲਫ ਇੰਪਲੋਇਡ ਕੌਣ ਹੁੰਦੇ ਨੇ? ਸੈਲਫ ਇੰਪਲੋਇਡ ਦੇਖੋ, ਉਹ ਵੀ ਜੌਬ ਕਰਦੇ ਨੇ, ਬਟ ਉਹ ਕਿਸੇ ਦੇ ਅੰਡਰ ਜੌਬ ਨਹੀਂ ਕਰਦੇ, ਉਹ ਆਪਦੇ ਲਈ ਜੌਬ ਕਰਦੇ ਨੇ। ਫੋਰ ਐਗਜ਼ਾਮਪਲ, ਮੈਂ ਡਾਕਟਰ ਹਾਂ, ਠੀਕ ਹੈ। ਜੇ ਮੈਂ ਕਿਸੇ ਪ੍ਰਾਈਵੇਟ ਹਸਪੀਟਲ 'ਚ ਕੰਮ ਕਰਦਾ ਹੁੰਦਾ, ਕਿਸੇ ਦੇ ਅੰਡਰ ਕੰਮ ਕਰਦਾ ਹੁੰਦਾ, ਤਾਂ ਉਹ ਇੱਕ ਜੌਬ ਹੁੰਦੀ। ਬਟ ਮੇਰਾ ਆਪਦਾ ਹਸਪੀਟਲ ਹੈ ਜਿੱਥੇ ਮੈਂ ਆਪ ਬਹਿੰਦਾ, ਮੇਰੇ ਉੱਤੇ ਕੋਈ ਨਿਗਾਹ, ਮੈਂ ਖੁਦ ਉਸ ਹਸਪੀਟਲ ਨੂੰ ਰਨ ਕਰ ਰਿਹਾ। ਫਿਰ ਮੈਂ ਉੱਥੇ ਕੀ ਹਾਂ? ਸੈਲਫ ਇੰਪਲੋਇਡ, ਕਿਉਂਕਿ ਉਹਨੂੰ ਮੈਂ ਖੁਦ ਚਲਾ ਰਿਹਾ। ਚਾਹੇ ਮੈਂ ਉੱਥੇ ਛੇ ਘੰਟੇ ਬੈਠਾ, ਚਾਹੇ ਘੰਟਾ ਬੈਠਾ, ਚਾਹੇ ਅੱਠ ਘੰਟੇ ਬੈਠਾ, ਚਾਹੇ ਦਸ ਘੰਟੇ ਬੈਠਾ, ਭਾਵੇਂ ਦਿਨ ਰਾਤ ਚਲਾਵਾਂ, ਚੌਵੀ ਘੰਟੇ ਚਲਾਵਾਂ, ਇੱਥੇ ਮੈਨੂੰ ਕੋਈ ਸਮੇਂ ਦੀ ਇੱਕ ਬੰਦਸ਼ ਨਹੀਂ ਗੀ, ਠੀਕ ਹੈ। ਜੌਬ ਕਰਨ ਵਾਲੇ 'ਚ ਬੰਦਸ਼ ਹੈ, ਬਟ ਇੱਥੇ ਸਮੇਂ ਦੀ ਬੰਦਸ਼ ਨਹੀਂ। ਬਟ ਇੱਥੇ ਚੀਜ਼ ਤਾਂ ਉਹੀ ਆ ਗਈ ਨਾ, ਜਿੰਨਾ ਟਾਈਮ ਮੈਂ ਇੱਥੇ ਬੈਠਾਂਗਾ ਕੰਮ 'ਤੇ, ਮੈਨੂੰ ਓਨੇ ਟਾਈਮ ਦੇ ਹੀ ਪੈਸੇ ਮਿਲਣਗੇ। ਜੇ ਮੈਂ ਦੋ ਘੰਟੇ ਬੈਠਾ, ਮੈਨੂੰ ਓਨੇ ਪੈਸੇ ਮਿਲਣਗੇ, ਜੇ ਮੈਂ ਚਾਰ ਬੈਠਾ, ਮੈਨੂੰ ਓਨੇ ਪੈਸੇ ਮਿਲਣਗੇ। ਫੋਰ ਐਗਜ਼ਾਮਪਲ, ਮੈਂ ਕੋਈ ਘੁੰਮਣ ਜਾਣਾ ਚਾਹੁੰਦਾ, ਮੈਂ ਮਹੀਨੇ ਲਈ ਬਾਹਰ ਘੁੰਮਣ ਗਿਆ, ਕਿਸੇ ਹੋਰ ਕੰਟਰੀ ਗਿਆ, ਤੁਹਾਨੂੰ ਕੀ ਲੱਗਦਾ ਮੇਰੇ ਤੋਂ ਬਿਨਾਂ ਮੇਰੇ ਪੇਸ਼ੈਂਟ ਕੋਈ ਦੇਖ ਲੇਗਾ? ਨਹੀਂ ਦੇਖ ਪਾਏਗਾ। ਜਿਸ ਤਰੀਕੇ ਨਾਲ ਮੈਂ ਚੈੱਕ ਕਰਦਾ, ਮੇਰਾ ਕੰਮ ਠੱਪ ਹੋ ਜਾਏਗਾ, ਘੱਟ ਜਾਏਗਾ, ਸੋ ਮੇਰੀ ਅਰਨਿੰਗ ਰੁਕ ਜਾਏਗੀ। ਮੈਨੂੰ ਵੀ ਆਪਣਾ ਟਾਈਮ ਵੇਚਣਾ ਪੈਂਦਾ, ਠੀਕ ਹੈ। ਮੈਂ ਵੀ ਆਪਣਾ ਟਾਈਮ ਵੇਚ ਕੇ ਪੈਸਾ ਕਮਾ ਰਿਹਾ। ਜਿੰਨਾ ਚਿਰ ਹਸਪੀਟਲ 'ਚ ਆਪਣਾ ਟਾਈਮ ਦਿੰਦਾ, ਉਨਾ ਚਿਰ ਮੈਨੂੰ ਪੈਸਾ ਮਿਲਦਾ। ਸੋ ਪਹਿਲੀ ਕੈਟਾਗਰੀ ਦੇ ਲੋਕ ਜਿਹੜੇ ਜੌਬ ਕਰਨ ਵਾਲੇ ਤੇ ਸੈਲਫ ਇੰਪਲੋਇਡ ਸੀ, ਇਹ ਦੋਨੋਂ ਹਮੇਸ਼ਾ ਆਪਣਾ ਟਾਈਮ ਵੇਚ ਕੇ ਹੀ ਪੈਸਾ ਕਮਾਉਂਦੇ ਨੇ। ਕਈ ਲੋਕ ਕਹਿੰਦੇ ਹੋਣਗੇ ਕਿ ਯਾਰ ਅਸੀਂ ਤਾਂ ਬਿਜ਼ਨਸ ਕਰਦੇ ਹਾਂ, ਉਹਨਾਂ ਦਾ ਕੋਈ ਸ਼ੋਅਰੂਮ ਹੈ ਜਾਂ ਉਹਨਾਂ ਦੀ ਕੋਈ ਦੁਕਾਨ ਹੈ, ਏਸੀ ਵੇਚਦੇ ਆ, ਭਾਂਡੇ ਵੇਚਦੇ ਆ, ਕਿਸੇ ਵੀ ਤਰ੍ਹਾਂ ਦਾ ਕੰਮ ਵੇਚਦੇ ਆ। ਇੱਕ ਚੀਜ਼ ਦੱਸਦਾ, ਜੇ ਤੁਹਾਡਾ ਕੰਮ ਛੱਡੇ ਤੋਂ ਬਾਅਦ ਤੁਹਾਡਾ ਕੰਮ ਘਟਦਾ ਜਾਂ ਬੰਦ ਹੁੰਦਾ, ਤੁਸੀਂ ਕਦੇ ਵੀ ਬਿਜ਼ਨਸਮੈਨ ਨਹੀਂ ਹੋ, ਤੁਸੀਂ ਇੱਕ ਸੈਲਫ ਇੰਪਲੋਇਡ ਪਰਸਨ ਹੋ। ਬਿਜ਼ਨਸਮੈਨ ਇੱਕ ਡਿਫਰੈਂਟ ਚੀਜ਼ ਹੁੰਦੀ ਹੈ, ਠੀਕ ਹੈ। ਸੈਲਫ ਇੰਪਲੋਇਡ ਕੀ ਹੈ ਕਿ ਤੁਸੀਂ ਇੱਕ ਕਾਰੋਬਾਰ ਕਰ ਰਹੇ ਹੋ, ਛੋਟਾ ਕਾਰੋਬਾਰ ਕਰ ਰਹੇ ਹੋ, ਬਟ ਜੇ ਤੁਸੀਂ ਛੱਡ ਕੇ ਚਲੇ ਗਏ, ਸ਼ਾਇਦ ਤੁਹਾਡੇ ਇੰਪਲੋਏ ਉਸ ਲੈਵਲ 'ਤੇ ਕੰਮ ਨਾ ਕਰਨ, ਤੁਹਾਨੂੰ ਉੱਥੇ ਬਹਿਣਾ ਹੀ ਪਏਗਾ, ਟਾਈਮ ਦੇਣਾ ਹੀ ਪਏਗਾ, ਫਿਰ ਕਮਾਈ ਹੋਏਗੀ, ਉਹ ਸੈਲਫ ਇੰਪਲੋਇਡ ਹੈ।
ਹੁਣ ਆਉਂਦੇ ਆ ਦੂਜੀ ਕੈਟਾਗਰੀ ਵਾਲੇ ਪਾਸੇ। ਦੂਜੀ ਕੈਟਾਗਰੀ ਦੇ ਲੋਕ ਕੌਣ ਨੇ? ਉਹ ਨੇ ਬਿਜ਼ਨਸਮੈਨ ਤੇ ਇਨਵੈਸਟਰ। ਬਿਜ਼ਨਸਮੈਨ ਕੀ ਕਰਦੇ ਆ? ਉਹ ਇੱਕ ਸਿਸਟਮ ਨੂੰ ਰਨ ਕਰਦੇ ਆ, ਠੀਕ ਹੈ ਜੀ। ਉਹ ਲੋਕਾਂ ਦਾ ਟਾਈਮ ਬਾਏ ਕਰਦੇ ਆ। ਉਹ ਕਦੇ ਵੀ ਆਪਦਾ ਟਾਈਮ ਵੇਚਦੇ ਨਹੀਂ ਕਿ ਮੈਂ ਅੱਠ ਘੰਟੇ ਵੇਚੂੰਗਾ ਤੇ ਮੈਨੂੰ ਉਹਦੇ ਪੈਸੇ ਮਿਲਣਗੇ। ਉਹ ਲੋਕਾਂ ਦਾ ਟਾਈਮ ਵੇਚ ਬਾਏ ਕਰਦੇ। ਫੋਰ ਐਗਜ਼ਾਮਪਲ, ਅੰਬਾਨੀ ਅਡਾਨੀ ਦੀ ਗੱਲ ਕਰ ਲਓ, ਜਿਹੋ ਜਿਹੇ ਵੀ ਪਰਸਨ ਆ ਅਲੱਗ ਗੱਲ ਹੈ, ਬਟ ਉਹਨਾਂ ਦੀ ਗੱਲ ਕਰੀਏ, ਅੰਬਾਨੀ ਕੀ ਕਰਦਾ? ਫੋਰ ਐਗਜ਼ਾਮਪਲ, ਉਹਦੇ ਥੱਲੇ ਲੱਖ ਬੰਦਾ ਲੱਗਾ। ਇੱਕ ਦਿਨ ਵਿੱਚ ਜੇ ਇੱਕ ਲੱਖ ਬੰਦਾ ਅੱਠ ਘੰਟੇ ਕੰਮ ਕਰੂਗਾ ਤਾਂ ਉਹਨੇ ਇੱਕ ਦਿਨ ਵਿੱਚ ਲੋਕਾਂ ਦੇ ਅੱਠ ਲੱਖ ਘੰਟੇ ਖਰੀਦ ਲਏ। ਇਹਨੂੰ ਕਹਿੰਦੇ ਬਿਜ਼ਨਸ। ਜਦੋਂ ਤੁਸੀਂ ਲੋਕਾਂ ਦਾ ਟਾਈਮ ਬਾਏ ਕਰ ਲਓ ਨਾ, ਉਹ ਕੀ ਹੁੰਦਾ? ਇੱਕ ਤਰ੍ਹਾਂ ਦਾ ਬਿਜ਼ਨਸ, ਠੀਕ ਹੈ। ਬਿਜ਼ਨਸਮੈਨ ਵੀ ਕੀ ਕਹਿੰਦਾ? Time is the money, but ਉਹ ਲੋਕਾਂ ਦਾ ਟਾਈਮ ਬਾਏ ਕਰਕੇ ਪੈਸਾ ਕਮਾਉਂਦਾ। ਅਸੀਂ ਕੀ ਕਰਦੇ ਹਾਂ? ਟਾਈਮ ਸੈੱਲ ਕਰ ਰਹੇ ਹਾਂ। ਸੋ ਲਾਈਫ ਦੇ ਵਿੱਚ ਜੇ ਤੁਸੀਂ ਪੈਸਾ ਕਮਾਉਣਾ ਨਾ, ਟਾਈਮ ਬਾਏ ਕਰਨਾ ਸਿੱਖੋ। ਤੁਹਾਨੂੰ ਐਗਜ਼ਾਮਪਲ ਦੱਸਾਂਗਾ ਕਿ ਅੰਬਾਨੀ ਅਡਾਨੀ ਵਰਗੇ ਅਸੀਂ ਨਹੀਂ ਬਣ ਸਕਦੇ, ਠੀਕ ਹੈ, ਬਟ ਬੜੇ ਹੋਰ ਤਰੀਕੇ ਨੇ ਟਾਈਮ ਬਾਏ ਕਰਨ ਦੇ। ਫੋਰ ਐਗਜ਼ਾਮਪਲ, ਮੈਂ ਆ, ਠੀਕ ਹੈ, ਮੈਂ ਡਾਕਟਰ ਹੈਗਾ, ਮੈਂ ਸੈਲਫ ਇੰਪਲੋਇਡ ਆ, ਮੈਂ ਉੱਥੇ ਪੈਸਾ ਕਮਾ ਰਿਹਾ। ਮੈਨੂੰ ਉਹਦੀ ਵੀ ਬਹੁਤ ਜ਼ਿਆਦਾ ਲੋੜ ਹੈ ਕਿ ਮੈਂ ਪੇਸ਼ੈਂਟਸ ਵੀ ਨਹੀਂ ਆਪਣੇ ਛੱਡ ਸਕਦਾ, ਕਿਉਂਕਿ ਅੱਜ ਦੇ ਸਮੇਂ 'ਚ ਪੇਸ਼ੈਂਟਾਂ ਨੂੰ ਮੈਨੂੰ ਪਤਾ ਕਿ ਉਹਦੀ ਕਿੰਨੀ ਜ਼ਰੂਰਤ ਆ, ਠੀਕ ਹੈ, ਐਕਸਪਲੇਨ ਕਰਨ ਦੀ ਲੋੜ ਨਹੀਂ ਇੱਥੇ। ਬਟ ਐਜ਼ ਅ ਬਿਜ਼ਨਸਮੈਨ ਮੈਂ ਕੀ ਕਰ ਰਿਹਾ? ਮੈਂ ਇੱਥੇ ਬਿਜ਼ਨਸਮੈਨ ਵੀ ਹੈਗਾ। ਕਿਵੇਂ ਆ? ਮੈਂ ਇੱਕ ਯੂਟਿਊਬਰ ਹਾਂ। ਹੁਣ ਮੈਂ YouTube channel ਸ਼ੁਰੂ ਕੀਤਾ, ਮੈਂ ਇੱਕ ਵੀਡੀਓ ਪਾਈ ਹੈ। ਫੋਰ ਐਗਜ਼ਾਮਪਲ, ਆ ਵੀਡੀਓ ਹੈ, ਸ਼ਾਇਦ ਪੰਦਰਾਂ ਮਿੰਟ ਦੀ ਹੋਏਗੀ, ਵੀਹ ਮਿੰਟ ਦੀ ਹੋਏਗੀ, ਪੱਚੀ ਮਿੰਟ ਦੀ ਹੋਏਗੀ, ਮੈਨੂੰ ਨਹੀਂ ਪਤਾ, ਹਜੇ ਬਣ ਰਹੀ ਹੈ, ਮੈਨੂੰ ਕਿੰਨਾ ਚਿਰ ਬੋਲਾਂਗਾ ਮੈਨੂੰ ਇਹ ਵੀ ਨਹੀਂ ਪਤਾਗਾ। ਫੋਰ ਐਗਜ਼ਾਮਪਲ, ਵੀਹ ਮਿੰਟ ਦੀ ਵੀਡੀਓ ਹੈ, ਜੇ ਹਜ਼ਾਰ ਬੰਦੇ ਨੇ ਵੀ ਮੇਰੀ ਇਹ ਵੀਡੀਓ ਦੇਖ ਲਈ, ਠੀਕ ਹੈ, ਸਾਰਿਆਂ ਨੇ ਵੀਹ ਵੀਹ ਮਿੰਟ ਦੇਖੀ, ਤਾਂ ਮੈਂ ਲੋਕਾਂ ਦਾ ਕਿੰਨਾ ਟਾਈਮ ਬਾਏ ਕਰ ਲਿਆ? ਵੀਹ ਹਜ਼ਾਰ ਮਿੰਟ। ਮੈਂ ਕਿੰਨੇ ਟਾਈਮ ਦਿੱਤਾ? ਸਿਰਫ ਵੀਹ ਮਿੰਟ, ਤੇ ਲੋਕਾਂ ਦਾ ਟਾਈਮ ਮੈਂ ਕਿੰਨਾ ਖਰੀਦ ਲਿਆ? ਵੀਹ ਹਜ਼ਾਰ ਮਿੰਟ। ਕਮਾਈ ਕੌਣ ਕਰ ਰਿਹਾ? ਮੈਂ, ਕਿਉਂਕਿ ਮੈਨੂੰ YouTube ਪੈਸੇ ਦੇ ਰਿਹਾ। ਇਹ ਇੱਕ ਤਰ੍ਹਾਂ ਦਾ ਬਿਜ਼ਨਸ ਹੈ। ਲੋਕਾਂ ਦਾ ਟਾਈਮ ਬਾਏ ਕਰਨਾ ਸਿੱਖੋ, ਠੀਕ ਹੈ। ਮੈਂ ਤੁਹਾਨੂੰ ਕੀ ਦੇ ਰਿਹਾ? ਨੌਲੇਜ। ਤੁਹਾਡੇ ਕੰਮ ਉਹ ਆਏਗੀ, ਤੁਹਾਨੂੰ ਨੌਲੇਜ ਚਾਹੀਦੀ ਹੈ, ਤੇ ਮੈਨੂੰ ਕੀ ਚਾਹੀਦਾ? ਤੁਹਾਡਾ ਟਾਈਮ, ਠੀਕ ਹੈ। ਸੋ ਹਮੇਸ਼ਾ ਦੇਖੋ, ਤੁਹਾਨੂੰ ਟਾਈਮ ਬਾਏ ਕਰਨਾ ਸਿੱਖਣਾ ਪਏਗਾ। ਅੱਜ ਕੱਲ੍ਹ ਬਿਜ਼ਨਸ ਕਰਨ ਦੇ ਬੜੇ ਹੋਰ ਤਰੀਕੇ ਨੇ, ਕੋਸ਼ਿਸ਼ ਕਰੋ। ਦੇਖੋ, ਬੜੇ ਲੋਕ ਸੈਲਫ ਇੰਪਲੋਇਡ ਨੇ, ਬੜੇ ਲੋਕ ਜੌਬ ਕਰਦੇ। ਮੈਂ ਵੀ ਤੁਹਾਡੇ ਤਰ੍ਹਾਂ ਸੈਲਫ ਇੰਪਲੋਇਡ ਹਾਂ, ਬਟ ਮੈਂ ਇੱਕ ਬਿਜ਼ਨਸ ਕਰਨ ਦਾ ਸੋਰਸ ਲੱਭਿਆ। ਬਿਜ਼ਨਸ ਕਰਨ ਦੇ ਹੋਰ ਬੜੇ ਸੋਰਸ ਨੇ। ਅੱਜ ਟੈਕਨੋਲੋਜੀ ਦਾ ਜ਼ਮਾਨਾ, ਵੈਬ ਤਿੰਨ ਪੁਆਇੰਟ ਜ਼ੀਰੋ ਦਾ ਜ਼ਮਾਨਾ ਹੈ, ਠੀਕ ਹੈ। ਤੁਸੀਂ ਬੜੇ ਥਾਵਾਂ 'ਤੇ ਜਾ ਕੇ, ਕੋਈ ਐਮਾਜ਼ੋਨ 'ਤੇ ਜਾਓ, ਪ੍ਰੋਡਕਟ ਦੀ ਰੀਸੈਲਿੰਗ ਕਰੋ, ਕੋਈ ਪਰਚੇਸ ਕਰੋ, ਸੈੱਲ ਕਰੋ। ਬੜੇ ਤਰੀਕੇ ਨੇ ਪੈਸੇ ਕਮਾਉਣ ਦੇ ਹੋਰ ਵੀ ਨੇ। ਦਿਨ ਦੇ ਆਪਣੇ ਘੰਟੇ, ਦੋ ਘੰਟੇ ਇੱਕ ਅਲੱਗ ਸਿਸਟਮ ਨੂੰ ਦਿਆ ਕਰੋ, ਜਿੱਥੋਂ ਤੁਸੀਂ ਇੱਕ ਬਿਜ਼ਨਸ ਕਰ ਸਕੋ। ਕੋਈ ਔਖੀ ਗੱਲ ਨਹੀਂ ਬਿਜ਼ਨਸ। ਦੇਖੋ, ਅੱਜ ਜੇ ਤੁਸੀਂ ਬਿਜ਼ਨਸ ਕਰਨਾ ਸ਼ੁਰੂ ਕਰੋਗੇ, ਸ਼ਾਇਦ ਤੁਹਾਨੂੰ ਔਖਾ ਲੱਗੇ, ਬਟ ਹੌਲੀ ਹੌਲੀ ਉਹ ਬਿਜ਼ਨਸ ਵਿੱਚ ਤੁਹਾਨੂੰ ਇੰਨਾ ਇੰਟਰਸਟ ਬਣ ਜਾਏਗਾ, ਸ਼ਾਇਦ ਤੁਸੀਂ ਜੌਬ ਤੇ ਸੈਲਫ ਇੰਪਲੋਇਡ ਵਾਲੇ ਪਾਸਿਓਂ ਬਾਹਰ ਆ ਕੇ ਬਿਜ਼ਨਸ ਵਾਲੇ ਪਾਸੇ ਆਉਣਾ ਸ਼ੁਰੂ ਕਰ ਦਿਓ। ਇਹੀ ਇੱਕ ਅਸਲ ਤਰੀਕਾ ਹੁੰਦਾ ਪੈਸੇ ਕਮਾਉਣ ਦਾ। ਤੇ ਬਿਜ਼ਨਸਮੈਨ ਸਭ ਤੋਂ ਜ਼ਿਆਦਾ financial freedom ਕਿਉਂ ਪਾਉਂਦੇ ਨੇ? ਕਿਉਂਕਿ ਉਹ ਲੋਕਾਂ ਦਾ ਟਾਈਮ ਬਾਏ ਕਰਦੇ ਨੇ। ਲੋਕਾਂ ਦਾ ਟਾਈਮ ਬਾਏ ਕਰਨਾ ਸਿੱਖੋ। ਫਿਰ ਦੂਸਰੇ ਲੋਕ ਕੌਣ ਆ ਗਏ? ਚੌਥੇ, ਸੌਰੀ, ਇਨਵੈਸਟਰ।
ਸੈਕਿੰਡ ਕੈਟਾਗਰੀ ਦੇ ਦੂਸਰੇ, ਠੀਕ ਹੈ, ਵੈਸੇ ਚੌਥੇ, ਉਹ ਹੈ ਇਨਵੈਸਟਰ। ਹੁਣ ਇਨਵੈਸਟਰ ਕੀ ਕਰਦੇ ਆ? ਇਨਵੈਸਟਰ ਕੀ ਕਰਦੇ ਆ? ਆਪਦਾ ਪੈਸਾ ਇੱਕ ਕੰਪਨੀ 'ਚ ਲਾ ਦਿੰਦੇ ਆ, ਠੀਕ ਹੈ ਜੀ। ਉਹ ਕੰਪਨੀ ਉਹਨਾਂ ਲਈ ਕੰਮ ਕਰਦੀ ਹੈ, ਉਹ ਬੰਦਾ ਉਹਨਾਂ ਲਈ ਕੰਮ ਨਹੀਂ ਕਰਦਾ। ਹੁਣ ਅਸੀਂ ਕੀ ਕਰਦੇ ਆ? ਅਸੀਂ ਸਾਰੀ ਜ਼ਿੰਦਗੀ ਪੈਸਾ ਕਮਾਉਣ ਲਈ ਮਿਹਨਤ ਕਰਦੇ ਹਾਂ, ਅਸੀਂ ਰੋਜ਼ ਮਿਹਨਤ ਕਰਦੇ ਹਾਂ ਪੈਸੇ ਲਈ, ਤੇ ਪੈਸਾ ਕੀ ਕਰਦਾ? ਐਸ਼, ਆਰਾਮ। ਰੋਜ਼ ਸੁੱਤਾ ਪਿਆ ਬਾਈ, ਠੀਕ ਆ, ਬੰਦਾ ਮਿਹਨਤ ਕਰੀ ਜਾਂਦਾ, ਮੈਂ ਤਾਂ ਇਹਦੀ ਜੇਬ 'ਚ ਸੁੱਤਾ ਪਿਆ ਜਾਂ ਇਹਦੇ ਬੈਂਕ 'ਚ ਸੁੱਤਾ ਪਿਆ ਜਾਂ ਕਿਤੇ ਨਾ ਕਿਤੇ ਸੁੱਤਾ ਪਿਆ। ਪਰ ਜਿਹੜੇ ਇਨਵੈਸਟਰ ਹੈ ਨਾ, ਉਹ ਕਹਿੰਦੇ ਨਹੀਂ, ਇਹ ਚੀਜ਼ ਗਲਤ ਹੈ, ਪੈਸੇ ਤੂੰ ਵਿਹਲਾ ਨਹੀਂ ਬਹਿ ਸਕਦਾ, ਤੈਨੂੰ ਕੰਮ ਤੇ ਲੱਗਣਾ ਪਊਗਾ। ਪੈਸੇ ਨੂੰ ਚੱਕਦੇ ਆ, ਕਿਸੇ ਕੰਪਨੀ 'ਚ ਇਨਵੈਸਟ ਕਰਦੇ ਆ। ਉੱਥੇ ਪੈਸਾ ਕੀ ਕਰਦਾ? ਮਿਹਨਤ ਪੈਸੇ ਦੀ ਲੱਗਦੀ ਹੈ ਦਿਹਾੜੀ, ਠੀਕ ਹੈ, ਪੈਸਾ ਕੰਮ ਕਰ ਰਿਹਾ। ਐਗਜ਼ਾਮਪਲ ਦੇ ਰੂਪ 'ਚ ਦੱਸਦਾ, ਰਕੇਸ਼ ਝੁੰਝੁਨਵਾਲਾ ਟਾਈਟਨ ਦੀ ਕੰਪਨੀ 'ਚ ਛੇ ਕਰੋੜ ਰੁਪਈਆ ਲਾਇਆ ਸੀ ਜਦੋਂ ਤਿੰਨ ਰੁਪਏ ਦੀ ਸੀਗੀ, ਠੀਕ ਹੈ। ਅੱਜ ਕੰਪਨੀ ਲਗਭਗ ਨਹੀਂ ਤੇ ਛੱਤੀ ਸੌ ਸੈਂਤੀ ਸੌ ਦੇ ਨੇੜੇ ਤੇੜੇ ਹੋਏਗੀ, ਤਿੰਨ ਰੁਪਏ ਤੋਂ ਹਜ਼ਾਰ ਗੁਣਾ ਤੋਂ ਵੀ ਉੱਤੇ ਹੋ ਚੁੱਕੀ ਹੈ। ਹੁਣ ਉਹ ਜਿਹੜਾ ਵੀਹ ਸਾਲ ਦਾ ਸਫ਼ਰ ਹੈ, ਉਹਨਾਂ ਨੇ ਪੈਸੇ ਨੂੰ ਕੰਮ ਤੇ ਲਾਇਆ। ਉਹ ਪੈਸਾ ਆਪ ਉਹ ਬਾਕੀ ਕੰਮਾਂ ਤੇ ਲੱਗੇ ਰਹੇ, ਬਟ ਪਿੱਛੇ ਜਿਹੜਾ ਪੈਸਾ ਸੀ ਛੇ ਕਰੋੜ ਰੁਪਈਆ, ਉਹ ਵੀ ਕੰਮ ਤੇ ਲੱਗਾ ਰਿਹਾ। ਉਹ ਪੈਸੇ ਨੇ ਕਮਾਈ ਕੀਤੀ, ਠੀਕ ਹੈ, ਉਹ ਪੈਸੇ ਨੇ ਇਹਨਾਂ ਲਈ ਕਮਾਈ ਕੀਤੀ। ਅੱਜ ਉਹ ਪੈਸਾ ਇੱਕ ਵੈਲਥ ਬਣ ਚੁੱਕਿਆ ਜੋ ਇਹਨਾਂ ਲਈ ਇੱਕ financial freedom ਬਣ ਕੇ ਆਇਆ, ਠੀਕ ਹੈ। ਬੇਸ਼ੱਕ ਉਹ ਅੱਜ ਨਹੀਂ ਰਹੇਗੇ, ਬਟ ਉਹਨਾਂ ਦੇ ਪਰਿਵਾਰ ਲਈ financial freedom ਹੈ। ਸੋ ਇਨਵੈਸਟਰ ਬੰਦਾ ਕੀ ਕਰਦਾ? ਆਪਣੇ ਪੈਸੇ ਨੂੰ ਕੰਮ ਤੇ ਲਾਉਂਦਾ। ਆਪਣੇ ਵੀਰ ਕੋਈ ਵੀ ਛੇਤੀ ਕਿਤੇ ਇਨਵੈਸਟਮੈਂਟ ਕਰਨੀ ਪਸੰਦ ਕਰਦੇ ਨਹੀਂ ਜਾਂ ਕਰਨੀ ਆਉਂਦੀ ਨਹੀਂ ਗੀ। ਸੋ ਮੈਂ ਅੱਜ ਆਪਣੇ ਵੀਰਾਂ ਨੂੰ ਕਹਿਣਾ, ਵੀਰੇ ਇਨਵੈਸਟਮੈਂਟ ਕਰਨੀ ਸ਼ੁਰੂ ਕਰੋ, ਚਾਹੇ ਤੁਸੀਂ ਮਿਊਚੁਅਲ ਫੰਡ 'ਚ ਕਰੋ, ਚਾਹੇ Stockmarket 'ਚ ਕਰੋ, ਚਾਹੇ ਕ੍ਰਿਪਟੋ 'ਚ ਕਰੋ। ਪਹਿਲਾਂ ਨੌਲੇਜ ਲਓ ਉਹਨਾਂ ਚੀਜ਼ਾਂ ਨੂੰ, ਥੋੜ੍ਹਾ ਬਹੁਤ ਸਿੱਖੋ, ਐਜੂਕੇਸ਼ਨ ਲਓ। ਆਪਾਂ ਆਪਣੇ ਚੈਨਲ ਤੇ ਫ੍ਰੀ ਵਿੱਚ ਆਪਣੇ ਵੀਰਾਂ ਨੂੰ ਸਿਖਾ ਰਹੇ ਹਾਂ, ਤੁਸੀਂ ਸਿੱਖੋ ਤਾਂ ਸਹੀ, ਐਜੂਕੇਟ ਤਾਂ ਹੋਵੋ, ਐਜੂਕੇਟ ਹੋ ਕੇ ਇਨਵੈਸਟਿੰਗ ਜਰਨੀ ਵਿੱਚ ਆਓ, ਕਿਤੇ ਨਾ ਕਿਤੇ ਪੈਸਾ ਲਾਉਣਾ ਸ਼ੁਰੂ ਕਰੋ। ਅੱਜ ਤੁਹਾਡੇ ਕੋਲ financial freedom ਹੈ ਨਹੀਂ, ਬਟ ਮੈਂ ਇੰਨੀ ਗੱਲ ਕਹਿਣਾ, ਦਸ ਵੀਹ ਸਾਲ ਬਾਅਦ ਜਿਹੜਾ ਇਨਵੈਸਟਿਡ ਪੈਸਾ ਤੁਹਾਨੂੰ ਇੱਕ ਨਾ ਇੱਕ ਦਿਨ financial freedom ਜ਼ਰੂਰ ਦੇਵੇਗਾ, ਠੀਕ ਹੈ। ਸੋ ਪੈਸਾ ਇਨਵੈਸਟ ਕਰਨਾ ਸ਼ੁਰੂ ਕਰੋ, ਚਾਹੇ ਕ੍ਰਿਪਟੋ, ਮਿਊਚੁਅਲ ਫੰਡ, ਜੋ ਤੁਹਾਨੂੰ ਸਮਝ ਆਉਂਦਾ, ਇੰਡੈਕਸ ਆਉਂਦਾ, ਗੋਲਡ ਆਉਂਦਾ। ਬਟ ਗੋਲਡ ਵਿੱਚ ਕੀ ਹੈ, ਇਨਫਲੇਸ਼ਨ ਬੀਟ ਨਹੀਂ ਕੀਤੀ ਜਾਂਦੀ। ਥੋੜ੍ਹਾ ਜਿਹਾ ਉਸ ਵਿੱਚ ਲਾਓ ਜਿੱਥੇ ਤੁਹਾਨੂੰ ਲੱਗੇ ਕਿ ਉਹਦੀ ਨੌਲੇਜ ਲਓ, ਇੱਕ ਸਹੀ ਐਸੈਟ ਚੱਕੋ ਜਿਹਦੀ ਗਰੋਥ ਥੋੜ੍ਹੀ ਜ਼ਿਆਦਾ ਹੋਵੇ ਤਾਂ ਕਿ ਤੁਹਾਨੂੰ ਲੰਮੇ ਸਮੇਂ ਵਿੱਚ ਪੈਸਾ ਦੇ ਜੇ। ਦੂਸਰਾ ਇਨਵੈਸਟਮੈਂਟ, ਦੇਖੋ ਮੈਂ ਤੁਹਾਨੂੰ ਕਿਹਾ ਕਿ ਮੈਂ ਬਿਜ਼ਨਸ ਵੀ ਕਰ ਰਿਹਾ, ਮੈਂ ਇਨਵੈਸਟਮੈਂਟ ਵੀ ਕਰਦਾ। ਮੇਰਾ YouTube channel ਹੀ ਇਨਵੈਸਟਮੈਂਟ ਤੇ ਹੈ। ਮੈਂ ਟ੍ਰੇਡਿੰਗ ਸਿਖਾਉਣਾ ਆਪਣੇ ਵੀਰਾਂ ਨੂੰ, ਟ੍ਰੇਡਿੰਗ ਵੀ ਕਿਹੜੀ? ਲੌਂਗ ਟਰਮ ਵਾਲੀ ਟ੍ਰੇਡਿੰਗ। ਮੈਂ ਕੋਈ ਵੀ ਇੰਟਰਾਡੇ ਆਪਸ਼ਨ ਨਹੀਂ ਕਰਦਾਗਾ। ਇੱਥੇ ਦਿੱਕਤ ਪਤਾ ਕੀ ਆਉਂਦੀ ਹੈ? ਸਾਡੇ ਵੀਰ ਜਦੋਂ Stockmarket 'ਚ ਆਉਂਦੇ ਆ, ਇੰਟਰਾਡੇ ਆਪਸ਼ਨਸ ਕਰਨਾ, ਰੋਜ਼ ਮੱਥਾ ਖਪਾਈ ਕਰਨੀ ਹੈ, ਰੋਜ਼ ਆ ਕੇ ਇੰਟਰਾ ਇੰਟਰਾਡੇ ਵੀ ਤਾਂ ਇੱਕ ਤਰ੍ਹਾਂ ਦੀ ਜੌਬ ਹੈ ਨਾ, ਤੁਸੀਂ ਆਪਣਾ ਟਾਈਮ ਵੇਚ ਕੇ ਪੈਸਾ ਕਮਾ ਰਹੇ ਹੋ, ਠੀਕ ਹੈ। ਫਿਰ ਤੁਸੀਂ ਉਹਦੇ ਨਾਲ financial freedom ਨਹੀਂ ਅਚੀਵ ਕਰ ਸਕਦੇ। ਉਹ ਜੌਬ ਵਾਲੀ ਕੈਟਾਗਰੀ 'ਚ ਆਉਂਦੀ ਹੈ, ਨਾ ਕਿ ਉਹ ਇਨਵੈਸਟਮੈਂਟ ਵਾਲੀ financial freedom ਵਾਲੀ ਕੈਟਾਗਰੀ 'ਚ ਆਉਂਦੀ ਹੈ। ਜੇ ਤੁਸੀਂ financial freedom 'ਚ ਆਉਣਾ ਚਾਹੁੰਦੇ ਹੋ ਨਾ, ਤਾਂ ਸਵਿੰਗ, ਪੋਜੀਸ਼ਨਲ ਤੇ ਇਨਵੈਸਟਮੈਂਟ ਕਰਨੀਆਂ ਸ਼ੁਰੂ ਕਰੋ, ਸੀ ਏ ਜੀ ਆਰ ਬਿਲਡ ਕਰਨਾ ਸ਼ੁਰੂ ਕਰੋ, ਕੰਪਾਊਂਡਡ ਗਰੋਥ, ਉਹਦੇ ਨਾਲ ਪੈਸਾ ਬਣੇਗਾ, ਠੀਕ ਹੈ। ਆਪਣੇ ਆਪ ਨੂੰ ਨੌਲੇਜ ਲੈ ਕੇ ਆਓ, ਇਨਵੈਸਟਮੈਂਟ ਕਿਵੇਂ ਕੀਤੀਆਂ ਜਾਂਦੀਆਂ, ਇਨਵੈਸਟਮੈਂਟ ਦੀ ਜਰਨੀ ਅੱਜ ਤੋਂ ਹੀ ਸ਼ੁਰੂ ਕਰੋ। ਜਿਹੜੇ ਵੀ ਵੀਰ ਮੈਨੂੰ ਸੁਣ ਰਹੇ ਹੈ, ਨਹੀਂ ਕੁਛ ਇਨਵੈਸਟਮੈਂਟ ਦਾ ਪਤਾ, ਮੇਰੀਆਂ ਪਲੇਲਿਸਟ 'ਚ ਜਾਓ, ਇੰਨੀਆਂ ਵੀਡੀਓਜ਼ ਬਣੀਆਂ ਹੋਈਆਂ ਅਲੱਗ-ਅਲੱਗ, ਠੀਕ ਹੈ, ਤੁਹਾਨੂੰ ਸਿੱਖਣ ਨੂੰ ਮਿਲੇਗਾ ਇਨਵੈਸਟਮੈਂਟ ਕਿਵੇਂ ਕੀਤੀ ਜਾਂਦੀ। ਫਿਰ ਵੀ ਕੁਐਸਚਨ ਹੈ ਪੁੱਛੋ, ਆਪਾਂ ਨਵੀਂ ਵੀਡੀਓ ਬਣਾਵਾਂਗੇ, ਠੀਕ ਹੈ। ਮੇਰਾ ਬਿਜ਼ਨਸ ਚੱਲ ਰਿਹਾ, ਓਬਵੀਅਸਲੀ ਮੈਂ ਬਿਜ਼ਨਸ ਚਲਾ ਰਿਹਾ ਤੇ ਤੁਹਾਨੂੰ ਪ੍ਰੋਪਰਲੀ ਐਜੂਕੇਸ਼ਨ ਮਿਲ ਰਹੀ ਹੈ। ਜੇ ਮੇਰੀ ਐਜੂਕੇਸ਼ਨ ਤੁਹਾਨੂੰ ਕੋਈ ਕਮੀ ਲੱਗਦੀ ਹੈ, ਤੁਸੀਂ ਬੋਲੋ, ਤੇ ਮੈਂ ਮੇਰੇ ਖਿਆਲ ਨਹੀਂ ਮੈਂ ਆਪਦੇ ਵੱਲੋਂ ਕੋਈ ਕਮੀ ਛੱਡ ਰਿਹਾ। ਮੈਂ ਐਕਸਟਰਾ ਪੁਆਇੰਟ ਹੀ ਦੱਸਦਾ ਹੁੰਦਾ, ਕਦੇ ਵੀ ਘੱਟ ਪੁਆਇੰਟ ਨਹੀਂ ਦੱਸਦਾ ਕਿ ਵੀਰਾਂ ਨੂੰ ਕਿਤੇ ਕਮੀ ਨਾ ਰਹਿ ਜਾਏ। ਜਿਹੜੇ ਵੀ ਵੀਰ ਮੇਰਾ ਟੈਕਨੀਕਲ ਐਨਾਲਾਈਸਿਸ ਦਾ ਕੋਰਸ ਲੈ ਰਹੇ ਆ, ਉਹਨਾਂ ਨੂੰ ਪਤਾ ਫ੍ਰੀ ਵਿੱਚ ਲੈ ਰਹੇ ਆ ਨਾਲੇ ਕਿ ਮੈਂ ਕਿੰਨਾ ਮਿਹਨਤ ਨਾਲ ਉਹ ਚੀਜ਼ਾਂ ਸਿਖਾ ਰਿਹਾ, ਠੀਕ ਹੈ। ਚਲੋ ਆਪਦੀ ਵਡਿਆਈ ਕਰਨੀ ਨਹੀਂ ਚਾਹੀਦੀ, ਬਟ ਰੀਅਲੀ ਦੱਸ ਰਿਹਾ, ਇੰਨੀਆਂ ਚੀਜ਼ਾਂ ਕਦੇ ਵੀ ਜਿਹੜੇ ਕੋਰਸ ਪੇਡ ਕੋਰਸ ਦਿੰਦੇ ਆ ਉਹ ਨਹੀਂ ਦੱਸਦੇ ਜਿੰਨੀਆਂ ਮੈਂ ਦੱਸ ਰਿਹਾ, ਠੀਕ ਹੈ। ਮੇਰਾ ਕਈ ਬੁੱਕਸ ਦਾ ਐਕਸਪੀਰੀਅੰਸ ਹੈ, ਮੈਂ ਖੁਦ ਕਈਆਂ ਦੇ ਕੋਰਸ ਲਏ, ਬਟ ਮੈਂ ਆਪਣੇ ਪੰਜਾਬੀ ਵੀਰਾਂ ਨੂੰ ਐਜੂਕੇਟ ਕਰਨਾ ਚਾਹੁੰਦਾ ਹੈ, ਗੈਂਬਲਿੰਗ ਜ਼ੋਨ ਚੋਂ ਬਾਹਰ ਆ ਕੇ ਆਪਣੇ ਪੰਜਾਬ ਨੂੰ ਅੱਗੇ ਵਧਾਈਏ, ਜਿੱਥੇ ਅਸੀਂ ਬਾਹਰ ਭੱਜੇ ਜਾਂਦੇ ਹਾਂ, ਆਪਦਾ ਪੰਜਾਬ ਛੱਡ ਕੇ ਕਿਤੇ ਹੋਰ ਭੱਜੇ ਫਿਰਦੇ ਹਾਂ, ਕਿਸੇ ਦੇ ਅੰਡਰ ਜੌਬ ਕਰਦੇ ਹਾਂ, ਕਿਉਂ ਨਾ ਅਸੀਂ ਆਪਣੀ ਜ਼ਮੀਨ ਦੇ ਰਾਜੇ ਬਣ ਜਾਈਏ, ਠੀਕ ਹੈ। ਉਹਦੇ ਲਈ ਕੀ ਕਰਨਾ ਪਏਗਾ? financial freedom ਵਾਲੇ ਰਾਸਤੇ ਤੇ ਚੱਲਣਾ ਪਏਗਾ। ਬਿਜ਼ਨਸਮੈਨ ਬਣੋ ਤੇ ਇਨਵੈਸਟਰ ਬਣੋ, ਦੋ ਚੀਜ਼ਾਂ ਵਾਲੇ ਪਾਸੇ ਆਉਣਾ ਪਏਗਾ। ਹੁਣ ਤੁਹਾਨੂੰ ਪਤਾ ਲੱਗ ਗਿਆ ਕਿ ਯਾਰ ਠੀਕ ਹੈ, ਇਨਵੈਸਟਿੰਗ ਜਰਨੀ ਤੇ ਜੌਬ ਕਰਨ ਵਾਲੇ ਪਾਸੇ, ਉਹ ਸੌਰੀ ਇਨਵੈਸਟਿੰਗ ਤੇ ਬਿਜ਼ਨਸਮੈਨ ਸਾਨੂੰ ਬਣਨਾ ਚਾਹੀਦਾ, ਸਾਨੂੰ ਸੈਕੰਡ ਕੈਟਾਗਰੀ 'ਚ ਆਉਣਾ ਚਾਹੀਦਾ। ਅਸੀਂ ਇਸ ਟਾਈਮ ਕਿਹੜੀ ਕੈਟਾਗਰੀ 'ਚ ਫਿਰਦੇ ਹਾਂ? ਜੌਬ ਤੇ ਸੈਲਫ ਇੰਪਲੋਇਡ ਵਾਲੀ। ਸਾਨੂੰ ਸ਼ਿਫਟ ਹੋਣਾ ਪਏਗਾ ਬਿਜ਼ਨਸ ਤੇ ਇਨਵੈਸਟਰ ਵਾਲੀ। ਪਰ ਅਸੀਂ ਸ਼ਿਫਟ ਪਤਾ ਕਿਉਂ ਨਹੀਂ ਹੋ ਪਾ ਰਹੇ? ਕੁਝ ਕਮੀਆਂ ਨੇ ਤੇ ਸ਼ਿਫਟ ਨਾ ਹੋਣ ਦੀਆਂ। ਸਭ ਤੋਂ ਪਹਿਲੀ ਵੱਡੀ ਕਮੀ ਹੈ ਡਰ। ਸਾਨੂੰ ਹਮੇਸ਼ਾ ਡਰ ਰਹਿੰਦਾ। ਪਹਿਲਾ ਡਰ ਕੀ ਹੈ ਕਿ ਯਾਰ ਜੇ ਕੋਈ ਨਵਾਂ ਬਿਜ਼ਨਸ ਸ਼ੁਰੂ ਕੀਤਾ, ਜੇ ਉਹ ਠੱਪ ਹੋ ਗਿਆ ਤਾਂ। ਪਹਿਲਾਂ ਸਾਡੇ ਦਿਮਾਗ 'ਚ ਕੁਐਸਚਨ ਇਹੀ ਹੁੰਦਾ, ਪੈਸਾ ਅਸੀਂ ਕਮਾਇਆ, ਜੇ ਠੱਪ ਹੋ ਗਿਆ। ਇੱਕ ਚੀਜ਼ ਦੱਸਦਾ, ਅਸੀਂ ਨਾ ਸਾਰੀ ਜ਼ਿੰਦਗੀ ਰਿਸਕ ਲੈਣ ਤੋਂ ਡਰਦੇ ਹਾਂ ਕਿ ਯਾਰ ਜੇ ਇੱਥੇ ਰਿਸਕ ਲੈ ਲਿਆ, ਜੇ ਪੈਸਾ ਡੁੱਬ ਗਿਆ, ਠੀਕ ਹੈ। ਇੱਕ ਚੀਜ਼ ਦੱਸਦਾ, ਜਿਹੜਾ ਬੰਦਾ ਆਪਣੀ ਜ਼ਿੰਦਗੀ 'ਚ ਰਿਸਕ ਨਹੀਂ ਨਾ ਲੈਂਦਾ, ਉਹਦੀ ਸਾਰੀ ਜ਼ਿੰਦਗੀ ਹੀ ਰਿਸਕੀ ਹੁੰਦੀ ਹੈ, ਠੀਕ ਹੈ। ਲਾਈਫ 'ਚ ਇੱਕ ਰਿਸਕ ਜ਼ਰੂਰ ਲਓ, ਬਿਜ਼ਨਸ ਸ਼ੁਰੂ ਕਰੋ। ਮੈਂ ਵੀ ਜਦੋਂ YouTube channel ਸ਼ੁਰੂ ਕੀਤਾ ਸੀ ਨਾ, ਮੈਂ ਬਹੁਤ ਔਖਾ ਟਾਈਮ ਕੱਢਿਆ। ਮੈਨੂੰ ਨਹੀਂ ਪਤਾ ਸੀ ਮੇਰਾ YouTube channel ਕਿੱਦਾਂ ਚੱਲੇਗਾ। ਅੱਜ ਪਰਮਾਤਮਾ ਵੱਲੋਂ ਚੰਗੀ ਗਰੋਥ ਵੀ ਮਿਲ ਰਹੀ ਹੈ, ਚੰਗੇ ਸਬਸਕ੍ਰਾਈਬਰ ਮਿਲ ਰਹੇ ਆ, ਆਪਾਂ ਚੰਗਾ ਗਰੋ ਕਰ ਰਹੇ ਹਾਂ ਤੇ ਉਹਨਾਂ ਵੀਰਾਂ ਨੂੰ ਐਜੂਕੇਸ਼ਨ ਵੀ ਮਿਲ ਰਹੀ ਹੈ। ਬਟ ਬਿਜ਼ਨਸ ਕਰਨ ਲਈ ਤੁਹਾਨੂੰ ਪਹਿਲਾ ਸਟੈਪ ਤਾਂ ਪੱਟਣਾ ਹੀ ਪਏਗਾ। ਕੋਈ ਤਰ੍ਹਾਂ ਦਾ ਇਦਾਂ ਦਾ ਬਿਜ਼ਨਸ ਕਰ ਲਓ ਨਾ ਜਿਹਦੇ ਵਿੱਚ ਜ਼ਿਆਦਾ ਫੰਡ ਨਹੀਂ ਲੱਗਦਾਗਾ। Amazon ਤੇ ਸੈਲਿੰਗ ਕਰੋ, ਨਵੇਂ ਨਵੇਂ ਬਿਜ਼ਨਸ ਸਿੱਖੋ। ਆਪਾਂ ਅਗਾਂਹ ਵੀਡੀਓਜ਼ ਬਣਾਵਾਂਗੇ। ਮੈਂ ਜੇ ਆਪਣੇ ਇਸ ਵੀਡੀਓ ਨੂੰ ਚੰਗਾ ਪਿਆਰ ਮਿਲਦਾ, ਆਪਣੇ ਵੀਰ ਕਹਿਣਗੇ ਕਿ ਵੀਰੇ financial freedom ਤੇ ਹੋਰ ਵੀਡੀਓਜ਼ ਬਣਾਓ, ਕਿਸ ਤਰ੍ਹਾਂ ਅਸੀਂ ਪੈਸਾ, ਬੜੀਆਂ ਵੀਡੀਓਜ਼ ਨੇ, ਆਪਾਂ ਬੜੀਆਂ ਵੀਡੀਓਜ਼ ਬਣਾ ਸਕਦੇ ਹਾਂ, ਬੜੀਆਂ ਬੁੱਕਸ ਦੀ ਗੱਲ ਕਰ ਸਕਦੇ ਹਾਂ, ਤੁਹਾਨੂੰ ਬੜੀ ਐਜੂਕੇਸ਼ਨ ਮਿਲੇਗੀ financial freedom ਕਿਵੇਂ ਪਾਈ ਜਾਂਦੀ ਹੈ। ਜੇ ਆਪਣੇ ਵੀਰ ਕਹਿਣਗੇ, ਪਿਆਰ ਦੇਣਗੇ ਇਸ ਵੀਡੀਓ ਨੂੰ, ਜ਼ਰੂਰ ਕਰਾਂਗੇ। ਸੋ ਕੋਸ਼ਿਸ਼ ਕਰੋ ਪਹਿਲਾਂ ਆਪਣੇ ਅੰਦਰਲਾ ਡਰ ਖਤਮ ਕਰੋ। ਕੋਈ ਨਾ ਕੋਈ ਬਿਜ਼ਨਸ, ਦਿਨ ਦੇ ਘੰਟਾ ਦੋ ਘੰਟੇ ਘਰੇ ਫ੍ਰੀ ਬੈਠੇ ਹੋ, ਜਦੋਂ ਮਸਤੀ ਕਰਦੇ ਹੋ, ਉਹ ਟਾਈਮ ਨੂੰ ਚੇਂਜ ਕਰਕੇ ਬਿਜ਼ਨਸ ਵਾਲੇ ਪਾਸੇ ਲੈ ਕੇ ਆਉਣ ਦੀ ਕੋਸ਼ਿਸ਼ ਕਰੋ। ਚਾਹੇ ਮੇਰੀ ਤਰ੍ਹਾਂ YouTube channel ਸ਼ੁਰੂ ਕਰ ਲਓ, ਕੋਈ ਸਕਿੱਲ ਲੈ ਕੇ ਆਓ, ਕੁਛ ਨਾ ਕੁਛ ਬਿਜ਼ਨਸ ਕਰਨ ਦੀ ਕੋਸ਼ਿਸ਼ ਕਰੋ ਜਿਹਦੇ ਤੁਸੀਂ ਲੋਕਾਂ ਦਾ ਟਾਈਮ ਬਾਏ ਕਰ ਸਕੋ ਜਾਂ ਕੋਈ ਪ੍ਰੋਡਕਟ ਸੈੱਲ ਕਰ ਸਕੋ, ਰੀਸੈਲਿੰਗ ਕਰ ਸਕੋ, ਕੁਛ ਵੀ ਕਰ ਸਕੋ, ਜਿਨ੍ਹਾਂ ਦੀ ਗੱਲ ਆਪਾਂ ਅਗਲੀ ਵੀਡੀਓਜ਼ 'ਚ ਕਰਾਂਗੇ ਤੁਹਾਨੂੰ ਨੌਲੇਜ ਦੇਣ ਲਈ, ਨਹੀਂ ਤਾਂ ਵੀਡੀਓ ਲੰਮੀ ਹੋ ਜਾਏਗੀ।
ਦੂਸਰੀ ਕਮੀ ਸਾਡੇ 'ਚ ਇਹ ਰਹਿੰਦੀ ਹੈ ਜੌਬ ਕਰਨ ਵਾਲੇ ਤੇ ਸੈਲਫ ਇੰਪਲੋਇਡ 'ਚ ਕਿ ਅਸੀਂ ਸਿਕਿਉਰਿਟੀ, ਜੌਬ ਸਿਕਿਉਰਿਟੀ ਵਾਲੇ ਪਾਸੇ ਚਲੇ ਜਾਂਦੇ ਹਾਂ। ਸਾਨੂੰ ਇਹ ਡਰ ਹੁੰਦਾ ਹੈ ਜੇ ਅਸੀਂ ਆਪਣੀ ਜੌਬ ਛੱਡਤੀ ਤਾਂ ਜਿਹੜੀ ਸਾਡੀ ਇਨਕਮ ਆ ਰਹੀ ਹੈ ਉਹ ਵੀ ਬੰਦ ਹੋ ਜਾਏਗੀ। ਕੀ ਹੁੰਦਾ ਹੈ ਕਿ ਜਿਹੜੀ ਹੁਣ ਜਿਹੜਾ ਬੰਦਾ ਜੌਬ ਕਰ ਰਿਹਾ, ਪੰਜਾਹ ਹਜ਼ਾਰ ਰੁਪਈਆ ਕਮਾ ਰਿਹਾ, ਫੋਰ ਐਗਜ਼ਾਮਪਲ ਤੁਸੀਂ ਜਿਹੜਾ ਵੀ ਵੀਰ ਮੈਨੂੰ ਸੁਣ ਰਿਹਾ, ਉਹਦੀ ਕੋਈ ਤੀਹ ਹਜ਼ਾਰ ਜੌਬ ਦੀ ਤਨਖਾਹ ਹੋਏਗੀ, ਕਿਸੇ ਦੀ ਪੰਜਾਹ ਹਜ਼ਾਰ ਹੋਏਗੀ, ਸ਼ਾਇਦ ਕਿਸੇ ਦੀ ਵੀਹ ਹੋਵੇ, ਸ਼ਾਇਦ ਕਿਸੇ ਦੀ ਲੱਖ ਵੀ ਹੋਵੇ। ਤੁਸੀਂ ਵੀਹ ਹਜ਼ਾਰ ਰੁਪਈਆ, ਪੰਜਾਹ ਹਜ਼ਾਰ ਰੁਪਈਆ ਕਮਾ ਰਹੇ ਹੋ, ਠੀਕ ਹੈ। ਤੁਹਾਨੂੰ ਨਾ ਪੰਜਾਹ ਹਜ਼ਾਰ ਰੁਪਈਆ ਬਾਊਂਡ ਕਰ ਰਿਹਾ ਕਿ ਪੰਜਾਹ ਹਜ਼ਾਰ ਵਿੱਚ ਤੁਹਾਡੇ ਘਰ ਦੇ ਇੰਨੇ ਖਰਚੇ ਨੇ, ਤੁਸੀਂ ਆਹ ਚੀਜ਼ ਖਰੀਦੀ, ਤੁਸੀਂ ਇਹਦੀ ਈ ਐਮ I ਭਰਨੀ ਹੈ, ਤੁਸੀਂ ਇਹਦਾ ਲੋਨ ਭਰਨਾ ਹੈ, ਤੁਸੀਂ ਆਹ ਕਰਨਾ, ਤੁਸੀਂ ਆਹ ਕਰਨਾ ਹੈ। ਉਹ ਪੰਜਾਹ ਹਜ਼ਾਰ ਦਾ ਜਿਹੜਾ ਤੁਹਾਡੀ ਪੇ ਹੈ ਨਾ, ਉਹ ਤੁਹਾਨੂੰ ਉਸ ਬਾਕਸ ਚੋਂ ਬਾਹਰ ਹੀ ਨਹੀਂ ਆਉਣ ਦੇ ਰਹੀ। ਜੇ ਤੁਹਾਨੂੰ ਡਰ ਹੈ ਕਿ ਜੇ ਤੁਸੀਂ ਉਹ ਪੰਜਾਹ ਹਜ਼ਾਰ ਵਾਲੀ ਜੌਬ ਛੱਡਤੀ ਤਾਂ ਤੁਸੀਂ ਜ਼ਿੰਦਗੀ ਵਿੱਚ ਕੁਛ ਕਰ ਹੀ ਨਹੀਂ ਪਾਓਗੇ, ਤੁਹਾਡੀਆਂ ਈ ਐਮ I ਕੌਣ ਭਰੇਗਾ, ਤੁਹਾਡੇ ਖਰਚੇ ਕੌਣ ਕਰੇਗਾ, ਹੈ ਨਾ, ਇਹ ਚੀਜ਼ਾਂ। ਫਿਰ ਜੇ ਤੁਸੀਂ ਇਸ ਦਿੱਕਤ 'ਚ ਹੋ ਨਾ, ਫਿਰ ਤੁਸੀਂ ਕਦੇ ਅੱਗੇ ਨਹੀਂ ਵੱਧ ਸਕੋਗੇ। ਇਸ ਦਿੱਕਤ ਨੂੰ ਖਤਮ ਕਰਨ ਦਾ ਹੱਲ ਪਤਾ ਕੀ ਹੈ? ਜੌਬ ਕਰੋ, ਮੈਂ ਨਹੀਂ ਕਹਿ ਰਿਹਾ ਜੌਬ ਛੱਡੋ। ਜੌਬ ਤੋਂ ਬਾਅਦ ਜਿਹੜੇ ਤੁਹਾਡੇ ਕੋਲ ਫ੍ਰੀ ਆਵਰਸ ਹੈ, ਐਜੂਕੇਸ਼ਨ 'ਤੇ ਲਾਓ, ਸਕਿੱਲਸ 'ਤੇ ਲਾਓ, ਸਿੱਖਣ 'ਤੇ ਲਾਓ। ਜੇ ਮੈਨੂੰ ਕਹੋਗੇ ਆਪਾਂ ਹੋਰ ਵੀਡੀਓਜ਼ ਬਣਾਵਾਂਗੇ, ਤੁਹਾਨੂੰ ਅੱਗੇ ਕਹਿ ਰਿਹਾ, ਸਿੱਖੋ, ਲਾਈਫ ਦੇ ਲੈਸਨ ਸਿੱਖੋ ਤੇ ਛੋਟੇ ਛੋਟੇ ਬਿਜ਼ਨਸ ਸ਼ੁਰੂ ਕਰੋ, ਠੀਕ ਹੈ, ਬਿਜ਼ਨਸਮੈਨ ਬਣਨ ਦੀ ਕੋਸ਼ਿਸ਼ ਕਰੋ। ਸੈਕਿੰਡ, ਇਨਵੈਸਟਿੰਗ ਵਾਲੇ ਪਾਸੇ ਆਓ। ਅੱਜ ਦੇ ਸਮੇਂ 'ਚ ਮੈਂ Stockmarket ਤੇ ਇੰਨੀਆਂ ਵੀਡੀਓਜ਼ ਪਾ ਚੁੱਕਿਆ, ਇੰਨੇ ਇਨਵੈਸਟਿੰਗ ਸਟਾਕਸ ਦੱਸ ਚੁੱਕਿਆ, ਤੁਹਾਨੂੰ ਦੱਸ ਰਿਹਾ ਕਿ Stockmarket ਕੰਮ ਕਿਵੇਂ ਕਰਦੀ ਹੈ, ਟੈਕਨੀਕਲ ਐਨਾਲਾਈਸਿਸ ਕੀ ਹੁੰਦਾ, ਪ੍ਰੋਪਰ ਸਿਖਾ ਰਿਹਾ। ਇਨਵੈਸਟਿੰਗ ਵਾਲੇ ਪਾਸੇ ਆਓ, ਠੀਕ ਹੈ। ਕੁਛ ਪੈਸਾ ਵੈਲਥ ਵਾਲੇ ਪਾਸੇ ਲਾਓ ਕਿ ਫਿਊਚਰ ਵਿੱਚ ਤੁਹਾਨੂੰ ਇੱਕ ਵੱਡੀ ਕਮਾਈ ਦੇ ਕੇ ਜਾਵੇ, ਠੀਕ ਹੈ, ਇੱਕ ਵੱਡੀ ਵੈਲਥ ਬਣਾਵੇ। ਆਪਣੇ ਪੈਸੇ ਨੂੰ ਕੰਮ 'ਤੇ ਲਾਉਣਾ ਸ਼ੁਰੂ ਕਰੋ। ਸਾਰੀ ਜ਼ਿੰਦਗੀ ਪੈਸੇ ਲਈ ਕੰਮ ਨਾ ਕਰੋ, ਪੈਸੇ ਨੂੰ ਵੀ ਕਹੋ ਤੂੰ ਕੰਮ ਕਰ, ਵਿਹਲਾ ਨਹੀਂ ਬਹਿਣਾਗਾ, ਪੈਸੇ 'ਤੇ ਧੱਕਾ ਕਰੋ ਪੈਸੇ ਨਾਲ, ਠੀਕ ਹੈ। ਬਟ ਇਹਦੇ ਲਈ ਤੁਹਾਨੂੰ ਸਾਈਕੋਲੋਜੀ ਲੈ ਕੇ ਆਉਣੀ ਪਏਗੀ, ਸਕਿੱਲਸ ਲੈ ਕੇ ਆਉਣੀ ਪਏਗੀ। ਬਲਾਈਂਡਲੀ ਕਿਤੇ ਪੈਸਾ ਨਹੀਂ ਲਾਉਣਾ, ਕਿਤੇ ਉਹ ਡੁੱਬ ਹੀ ਨਾ ਜਾਵੇ, ਠੀਕ ਹੈ। ਇਨਵੈਸਟਿੰਗ ਕਰਨ ਲੱਗੇ ਵੀ ਸਾਨੂੰ ਡਰ ਰਹਿੰਦਾ, ਯਾਰ ਕਿਤੇ ਆਹ ਕੰਪਨੀ 'ਚ ਪੈਸਾ ਲਾਇਆ ਡੁੱਬ ਹੀ ਨਾ ਜਾਵੇ। ਕਿਉਂ ਡਰ ਰਹਿੰਦਾ? ਕਿਉਂਕਿ ਸਾਨੂੰ ਨੌਲੇਜ ਨਹੀਂ ਹੁੰਦੀ। ਪਹਿਲਾਂ ਨੌਲੇਜ ਲਓ, ਇਨਵੈਸਟ ਕਰੋ, ਪੈਸਾ ਉਹ ਵੀ ਤੁਹਾਡਾ ਬਹੁਤ ਵਧੀਆ ਤੁਹਾਨੂੰ ਬਣ ਕੇ ਜਾਵੇਗਾ, ਠੀਕ ਹੈ। ਸੋ ਆਪਣੇ ਆਪ ਨੂੰ ਸੈਕਿੰਡ ਕੈਟਾਗਰੀ 'ਚ ਲੈ ਕੇ ਆਓ, ਬਿਜ਼ਨਸਮੈਨ ਵੀ ਬਣੋ, ਇਨਵੈਸਟਰ ਵੀ ਬਣੋ। ਤੁਹਾਨੂੰ ਦੋਨੋਂ ਰਾਸਤੇ ਵੀ ਦੱਸਦੇ ਆ, ਇਸ ਰਾਸਤੇ ਵਾਲੇ ਪਾਸੇ ਆਉਣ ਦੀ ਕੋਸ਼ਿਸ਼ ਕਰੋ। ਇੱਕ ਚੀਜ਼ ਦੀ ਗਰੰਟੀ ਦਿੰਦਾ, ਜੇ ਤੁਸੀਂ ਜੌਬ ਕਰਨ ਵਾਲੇ ਤੇ ਸੈਲਫ ਇੰਪਲੋਇਡ ਵਾਲੇ ਪਾਸੇ ਹੀ ਰਹਿ ਗਏ ਨਾ ਸਾਰੀ ਜ਼ਿੰਦਗੀ, ਸਮਾਂ ਭਾਵੇਂ ਦਸ ਸਾਲ ਟੱਪ ਜੇ, ਵੀਹ ਸਾਲ ਟੱਪ ਜੇ, ਤੀਹ ਸਾਲ ਟੱਪ ਜੇ, ਤੁਸੀਂ ਉੱਥੇ ਹੀ ਖੜ੍ਹੇ ਮਿਲੋਗੇ, ਕਿਉਂਕਿ ਸਮੇਂ ਨਾਲ ਮਹਿੰਗਾਈ ਵੀ ਵੱਧਦੀ ਜਾਣੀ ਹੈ, ਖਰਚੇ ਵੀ ਵੱਧਦੇ ਜਾਣੇ ਹੈ। ਬਟ ਤੁਹਾਡਾ ਜਿਹੜਾ ਇੰਕਰੀਮੈਂਟੇਸ਼ਨ ਹੈ ਨਾ, ਪੈਸੇ ਵਧਾਉਣ ਦਾ ਤਰੀਕਾ, ਉਹ ਸੈਲਫ ਇੰਪਲੋਇਡ ਤੇ ਜੌਬ 'ਚੋਂ ਕਦੇ ਵੀ ਨਹੀਂ ਵੱਧ ਕੇ ਆਏਗਾ। ਤੁਸੀਂ ਉਸੇ ਜ਼ੋਨ 'ਚ ਹੀ ਰਹੋਗੇ, ਠੀਕ ਹੈ, ਦਸ ਸਾਲ ਬਾਅਦ ਵੀ ਉੱਥੇ, ਵੀਹ ਸਾਲ ਬਾਅਦ ਵੀ। ਬਟ ਬਿਜ਼ਨਸਮੈਨ ਤੇ ਜਿਹੜੀ ਇਨਵੈਸਟਮੈਂਟ ਆ, ਸ਼ਾਇਦ ਤੁਸੀਂ ਅੱਜ ਉਸੇ ਕੰਡੀਸ਼ਨ 'ਤੇ ਰਵੋ, ਬਟ ਮੈਂ ਤੁਹਾਨੂੰ ਇੰਨੀ ਗਰੰਟੀ ਦਿੰਦਾ, ਦਸ, ਵੀਹ, ਤੀਹ ਸਾਲ ਬਾਅਦ ਤੁਹਾਨੂੰ ਇਹ ਪੋਜੀਸ਼ਨ ਬਿਲਕੁਲ ਨਹੀਂ ਦਿਖੇਗੀ। ਉੱਥੇ ਕੀ ਹੈ, ਜਿਹੜਾ ਤੁਹਾਡਾ ਪੈਸਾ ਤੁਹਾਡੇ ਲਈ ਕੰਮ ਕਰਨਾ ਸ਼ੁਰੂ ਕਰ ਦੂ, ਲੋਕਾਂ ਦਾ ਟਾਈਮ ਤੁਹਾਡੇ ਲਈ ਕੰਮ ਕਰਨਾ ਸ਼ੁਰੂ ਕਰ ਦੇਗਾ। ਇੱਥੇ ਇੱਕ ਨਾ ਥਿਊਰੀ ਵਰਤੀ ਜਾਂਦੀ ਹੈ ਜਿਹੜੀ ਕਿ ਰੋਬਰਟ ਕਰਸੀ ਕਰਬੀ ਨੇ ਕਹੀ ਹੈ, O P M O P E, Try to buy other people money and other people effort, ਠੀਕ ਹੈ? ਅਦਰ ਲੋਕ, ਦੂਜੇ ਲੋਕਾਂ ਦੇ ਪੈਸੇ ਤੋਂ ਕੰਮ ਲਓ ਤੇ ਦੂਜੇ ਲੋਕਾਂ ਦੇ ਐਫਰਟ ਤੋਂ ਕੰਮ ਲਓ, ਠੀਕ ਹੈ? ਦੂਜੇ ਲੋਕਾਂ ਦੀ ਐਫਰਟ ਕਿਵੇਂ? ਮੈਂ ਵੀਡੀਓ ਪਾਈ, ਤੁਸੀਂ ਮੇਰੀ ਵੀਡੀਓ ਦੇਖ ਰਹੇ ਹੋ, ਤੁਹਾਡੀ ਵੀ ਤਾਂ ਐਫਰਟ ਲੱਗ ਰਹੀ ਹੈ, ਮੈਂ ਕਮਾਈ ਕਰ ਰਿਹਾ। ਅੰਬਾਨੀ ਅਡਾਨੀ ਵੀ ਇਹੀ ਸੋਰਸਿਸ ਹੈ। ਅੱਜ ਕੱਲ੍ਹ ਜਿਹੜੇ ਇਨਫਲੂਐਂਸਰਸ ਨੇ, ਇੰਸਟਾਗ੍ਰਾਮ ਤੇ ਵੀਡੀਓਜ਼ ਪਾਉਂਦੇ ਨੇ, ਕੁਛ ਇਦਾਂ ਕਰਦੇ ਆ, ਤੁਹਾਡਾ ਟਾਈਮ ਬਾਏ ਕਰ ਰਹੇ ਆ, ਠੀਕ ਹੈ? ਲੋਕਾਂ ਦੀ ਐਫਰਟ ਨੂੰ ਬਾਏ ਕਰ ਰਹੇ ਆ, ਠੀਕ ਹੈ? ਦੂਜੇ ਲੋਕਾਂ ਦਾ ਪੈਸਾ, ਦੂਜੇ ਲੋਕਾਂ ਤੋਂ ਪੈਸਾ ਲਾ ਕੇ ਉਹਨੂੰ ਸਹੀ ਤਰੀਕੇ ਤੇ ਲਾਓ, ਠੀਕ ਹੈ? ਫੋਰ ਐਗਜ਼ਾਮਪਲ, ਮੈਂ ਕਿਸੇ ਕੰਪਨੀ 'ਚ ਪੈਸਾ ਲਾ ਰਿਹਾ, ਉਸ ਕੰਪਨੀ ਦੇ ਪ੍ਰੋਜੈਕਟ ਤੇ ਲਾ ਰਿਹਾ। ਸ਼ਾਇਦ ਮੈਂ, ਦੇਖੋ, ਮੈਂ ਇੱਥੇ ਬੜੇ ਲੋਕ ਲੋਨ ਲੈਣਾ ਪਸੰਦ ਕਰਦੇ ਆ, ਬਟ ਲਾਇਬਿਲਿਟੀਜ਼ ਤੇ। ਮੈਨੂੰ ਵੀ ਲੋਨ ਲੈਣਾ ਪਸੰਦ ਹੈ, ਬਟ ਮੈਂ ਕਦੇ ਵੀ ਲਾਇਬਿਲਿਟੀਜ਼ ਤੇ ਨਹੀਂ ਲੈਂਦਾ, ਐਸੈਟ ਤੇ ਲੈਂਦਾ, ਠੀਕ ਹੈ? ਕਿਸੇ ਦਾ ਪੈਸਾ ਲੈ ਵੀ ਲਵਾਂ ਨਾ, ਮੈਂ ਉਹਦੇ ਦਾ ਕੋਈ ਐਸੈਟ ਖਰੀਦਾਂਗਾ ਜਿਹਦੇ ਨਾਲ ਉਹ ਜਿਹੜੀ ਲੋਨ ਦੀ ਕਿਸ਼ਤ ਕੀ ਹੈ, ਮੈਨੂੰ ਉਦੋਂ ਵੀ ਜ਼ਿਆਦਾ ਪੈਸਾ ਬਣ ਕੇ ਆਵੇ। ਮੈਂ ਕਿਸੇ ਨੂੰ ਇਹ ਨਹੀਂ ਕਹਿ ਰਿਹਾ ਕਿ ਜ਼ਿੰਦਗੀ 'ਚ ਲੋਨ ਲਵੋ। ਪਹਿਲਾਂ ਤਾਂ ਸਿੱਖੋ, ਐਜੂਕੇਸ਼ਨ ਲਓ। ਸਮਾਂ ਜਦੋਂ ਪੰਜ ਦਸ ਸਾਲ ਬੀਤੇਗਾ ਨਾ, ਇਹ ਚੀਜ਼ਾਂ ਤੁਸੀਂ ਆਪੇ ਕਰਨ ਲੱਗ ਜਾਓਗੇ। ਸੋ ਇਹ ਸੀ ਕੁਝ ਲੈਸਨ ਜ਼ਿੰਦਗੀ ਵਿੱਚ financial freedom ਪਾਉਣ ਦੇ, ਜਿਨ੍ਹਾਂ ਤੇ ਮੈਂ ਚੱਲ ਰਿਹਾ, ਤੇ ਮੈਂ ਆਸ ਕਰਦਾ ਕਿ ਮੇਰੇ ਵੀਰ ਵੀ ਇਸੇ ਰਾਹ ਤੇ ਚੱਲਣ ਦੀ ਕੋਸ਼ਿਸ਼ ਕਰਨ, ਇੱਕ financial freedom ਪਾਉਣ। ਮੈਂ ਚਾਹੁੰਦਾ ਜਿੰਨੇ ਵੀ ਵੀਰ ਮੇਰੀ ਵੀਡੀਓ ਸੁਣ ਰਹੇ ਆ, ਜ਼ਿੰਦਗੀ ਦੇ ਵਿੱਚ ਇੱਕ ਨਾ ਇੱਕ ਦਿਨ ਜ਼ਰੂਰ financial freedom ਪਾਉਣਗੇ, ਠੀਕ ਹੈ? ਬਸ ਆਸ ਹੈ ਕਿ ਇੱਕ ਸਹੀ ਰਸਤਾ ਚੁਣਨ ਤੇ ਆਪਣੀ ਵੀਡੀਓ ਨੂੰ ਪਿਆਰ ਵੀ ਦੇਣ। ਕੋਸ਼ਿਸ਼ ਰਹੇਗੀ ਕਿ ਜੇ ਆਪਣੇ ਵੀਰ ਪਸੰਦ ਕਰਦੇ ਇਸ ਵੀਡੀਓ ਨੂੰ, ਆਪਾਂ ਹੋਰ ਵੀਡੀਓਜ਼ ਵੀ ਇਹਦੇ ਰਿਲੇਟਡ ਲੈ ਕੇ ਆਵਾਂਗੇ, ਤਾਂ ਕਿ ਸਾਡੇ ਵੀਰ ਟੋਟਲੀ ਐਜੂਕੇਟ ਹੋ ਸਕਣ ਫਾਈਨੈਂਸ ਦੇ ਰਿਲੇਟਡ, ਕਿਸ ਤਰ੍ਹਾਂ ਕਮਾਈ ਕੀਤੀ ਜਾਂਦੀ ਹੈ, ਕਿਸ ਤਰ੍ਹਾਂ ਇੱਕ ਜ਼ਿੰਦਗੀ ਨੂੰ ਸੁਧਾਰਿਆ ਜਾ ਸਕਦਾ ਹੈ। ਸੋ ਬੜੀਆਂ ਗੱਲਾਂ ਹੋ ਗਈਆਂ, ਜੇ ਕੋਈ ਰਹਿ ਗਈ ਤਾਂ ਤੁਸੀਂ ਕਮੈਂਟ 'ਚ ਦੱਸ ਦਿਓ, ਆਪਾਂ ਅਗਲੀ ਵੀਡੀਓ 'ਚ ਸ਼ੇਅਰ ਕਰ ਲਾਂਗੇ। ਸੋ ਲਾਸਟ ਤੇ ਸਾਰੇ ਵੀਰਾਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।